ਰੀਤ, ਤੂੰ ਆ ਚੂੜਾ ਕੱਢਿਆ ਕਾਹਤੋਂ ਸੀਗਾ?
ਹੂੰ।
ਨਾਲੇ ਇਹਨੂੰ ਪਾ ਕੇ ਰੱਖੀਦਾ ਹੁੰਦਾ, ਹੁਣ ਤਾਂ ਤੇਰੀ ਮੈਰਿਜ ਹੋਈ ਹੈ।
ਉਹ ਤਾਂ ਨਾ ਮੈਂ ਤਾਂ ਕੱਢਤਾ ਸੀ।
ਚੱਲ ਕੋਈ ਨਾ, ਇੱਕ ਦਿਨ ਲਾਉਣਾ ਹੀ ਪੈਣਾ ਹੈ ਤਾਂ।
ਆ ਜਾ ਦੀਦੀ, ਬਹਿ ਜਾ।
ਦੀਦੀ, ਐਵੇਂ ਦੀਆਂ ਬੇਸ਼ਗਨੀਆਂ ਗੱਲਾਂ ਕਿਉਂ ਕਰਦੇ ਹੋ?
ਬੇਸ਼ੱਕ ਨਹੀਂ, ਲੱਡੂ ਲੁੱਡੂ ਲਿਆਉਂਦੀ ਨਾ।
ਲੱਡੂ, ਬਹਿ ਜਾ ਦੀਦੀ। ਕਾਹਦੇ ਲੱਡੂ?
ਆਹ, ਮੈਨੂੰ ਲੱਗਦਾ ਨਾ ਦੀਦੀ ਦੀ ਭੈਣ ਦਾ ਸ਼ਗਨ ਪੈ ਗਿਆ ਹੋਣਾ ਪੱਕਾ, ਹਨਾ ਦੀਦੀ?
ਅੱਛਾ,
ਜਦੋਂ ਤੇਰੇ ਵਰਗਾ ਗ੍ਰਹਿਣ ਹੀ ਲੱਗ ਗਿਆ, ਸਗਨਾਂ ਦੀਆਂ ਆਸਾਂ ਭਾਲਦੀ ਹੈਗੀ। ਮੇਰੀ ਗੱਲ ਸੁਣ, ਲੱਡੂ ਲਿਆਉਣੇ ਸੀ ਨਾ, ਮੂੰਹ ਤੇ ਮਿੱਠਾ ਕਰਾ ਦਿੰਦੀ।
ਕੀ ਹੋ ਗਿਆ ਦੀਦੀ? ਹਾਂ ਦੀਦੀ। ਲੱਡੂ?
ਨੌਕਰੀ ਜੋ ਮਿਲ ਗਈ, ਖਾ ਲੈਂਦੇ ਲੱਡੂ।
ਦੀਦੀ ਕੋਈ ਨਾ ਦੀਦੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਨੌਕਰੀ ਵੀ ਮਿਲ ਜੂਗੀ ਜਦੋਂ ਕਿਸਮਤ 'ਚ ਹੋਈ।
ਜਦੋਂ ਚੋਰੀਆਂ ਆ, ਚੋਰੀਆਂ ਘਰ ਖਾਣਾ ਹੈ, ਚੋਰੀਆਂ ਪੜ੍ਹਾਈਆਂ ਕਰਨੀਆਂ, ਇੱਥੇ ਮੇਰੇ ਤਾਂ ਸਾਰੇ ਸ਼ੌਂਕ ਰੋਲ ਤੇ, ਠੀਕ ਹੈ ਨਾ? ਪਹਿਲਾਂ ਨਾ ਜੀ ਲੱਕੀ ਨੂੰ ਪੜਾਉਣਾਗਾ, ਮੈਨੂੰ ਪੜਨ ਵੀ ਨਹੀਂ ਦਿੱਤਾ ਹੈ, ਸਾਡੇ ਘਰ ਦੀਆਂ ਮਜਬੂਰੀਆਂ। ਇਹਦਾ ਬੰਦਾ ਮੇਰੇ ਬੰਦੇ ਨੂੰ ਪੜ੍ਹਾ ਕੇ ਇਹਨੂੰ ਪੜ੍ਹਾਈ ਜਾਂਦਾਗਾ। ਹੱਦ ਹੋ ਗਈ ਹੈਗੀ। ਐ ਨੀ ਨੌਕਰੀਆਂ ਮਿਲਦੀਆਂ ਹੁੰਦੀਆਂ ਐ।
ਚੱਲ ਕੋਈ ਨਾ ਦੀਦੀ, ਪਹਿਲਾਂ ਹੀ ਕੋਈ ਨਾ ਦੀਦੀ, ਪਹਿਲਾਂ ਹੀ ਇਹਨਾਂ ਦੇ ਦਿਲ ਤੇ ਬਹੁਤ ਗੱਲ ਲੱਗੀ ਪਈ ਆ ਤੇ ਇਹ ਤਾਂ ਤਾਂ ਨਹੀਂ ਦੱਸਣਾ ਚਾਹੁੰਦੀ ਸੀ ਵੀ ਐਵੇਂ ਕਈ ਵਾਰ ਚੱਲ ਦੀਦੀ ਨੂੰ ਐ ਨਾ ਹੋਵੇ ਹਨਾ ਵੀ ਇਹ ਹਜੇ ਵੀ ਪੜ੍ਹਾਈ ਕਰਦੀ ਆ, ਇਹਨੂੰ ਐ ਸੀ।
ਇੰਨਾ ਸ਼ੌਂਕ ਸੀ ਨੌਕਰੀ ਲੱਗ ਕੇ ਆਉਂਦੀ ਨਾ, ਆਪਦੇ ਖਸਮ ਨੂੰ ਖਵਾ ਤਾਂ ਦਿੰਦੀ।
ਕੋਈ ਨਾ ਦੀਦੀ, ਜਦੋਂ ਕਰਮਾਂ 'ਚ ਹੋਈ ਇਹਨੂੰ ਨੌਕਰੀ ਵੀ ਮਿਲ ਜੂ, ਪਰ ਇਹਨੇ ਮਿਹਨਤ ਪੂਰੀ ਜ਼ਬਰਦਸਤ ਕੀਤੀ ਸੀ। ਹੁਣ ਕਰਮਾਂ ਦੇ ਵਿੱਚ ਕੀ ਪਤਾ ਸੀ ਕਿਸੇ।
ਮਿਹਨਤ ਜ਼ਬਰਦਸਤ ਆਏ ਨਹੀਂ ਸੀ ਕੀਤੀ, ਮਿਹਨਤ ਜ਼ਬਰਦਸਤ ਇੱਧਰ ਕੀਤੀ ਸੀ ਵਿਆਹ ਕਰਾਉਣ ਤੇ, ਇਹਨੂੰ ਲੱਕੀ ਨੂੰ ਪੱਟਣ ਤੇ।
ਕੋਈ ਨਾ ਦੀਦੀ, ਐ ਨਾ ਕਹੋ, ਚੱਲ ਪਿਆਰ ਤਾਂ ਹੋ ਹੀ ਜਾਂਦਾ।
ਹੂੰ।
ਫਿਰ ਕੀ ਹੋ ਗਿਆ ਚੱਲ ਇਹਨੇ ਆਪਦੀ ਮਨਪਸੰਦ ਦੀ ਮੈਰਿਜ ਕਰਵਾ ਲਈ, ਫਿਰ ਕੀ ਹੋ ਗਿਆ ਦੀਦੀ? ਹੁਣ ਤੁਸੀਂ ਹਰ ਵੇਲੇ ਤੁਸੀਂ ਐ ਨਾ ਟੌਰਚਰ ਮਾਰਿਆ ਕਰੋ। ਕੋਈ ਨਾ।
ਨਹੀਂ ਭੈਣੇ, ਮੈਨੂੰ ਤਾਂ ਚੰਗੀ ਨਹੀਂ ਲੱਗਦੀ, ਮੂੰਹ ਤੇ ਕਹਿੰਨੀ ਆ ਮੈਂ, ਪਿੱਠ ਪਿੱਛੇ ਨਹੀਂ ਕਹਿੰਦੀ ਤੈਨੂੰ। ਮੈਂ ਤਾਂ ਨਹੀਂ ਬੋਲਦੀ, ਤੂੰ ਚੱਲ ਤੂੰ ਵਧੀਆ ਕੁੜੀ ਹੈਗੀ, ਠੀਕ ਹੈ ਨਾ?
ਚੱਲ ਕੋਈ ਨਾ ਦੀਦੀ, ਪਹਿਲਾਂ ਇਹ ਵੀ ਬਹੁਤ ਵਧੀਆ ਹੁੰਦੀ ਸੀ, ਪਰ ਹੁਣ ਐਵੇਂ ਦਿਲ ਦੀ ਨਹੀਂ ਮਾੜੀ ਹੈਗੀ ਰੀਤ।
ਮੈਨੂੰ ਤਾਂ ਕੀ ਪਤਾ ਚੰਗੀ ਹੈ ਕਿ ਮਾੜੀ ਹੈਗੀ।
ਮੈਨੂੰ ਪਤਾ ਤੁਹਾਡੇ ਦਿਲ 'ਚ ਹਮੇਸ਼ਾ ਗੱਲ ਰਹਿੰਦੀ ਆ ਵੀ ਤੁਹਾਡੀ ਭੈਣ ਦਾ ਰਿਸ਼ਤਾ ਹੋਣਾ ਸੀ ਲੱਕੀ ਨੂੰ, ਪਰ ਉਹਦੇ ਸੰਜੋਗ ਹੀ ਨਹੀਂ ਜੁੜੇ ਸੀ ਹੁਣ ਇਹਦੇ ਨਾਲ। ਇਹ ਵੀ ਬਸ ਇਹਦੇ ਸੰਜੋਗ ਲਿਖੇ ਹੋਏ ਸੀ, ਤਾਂ ਕਰਕੇ ਇਹਦਾ ਰਿਸ਼ਤਾ ਹੋ ਗਿਆ। ਦੀਦੀ ਹੁਣ ਤੁਸੀਂ ਗੁੱਸਾ ਨਾ ਕਰਿਆ ਕਰੋ।
ਕੋਈ ਨਾ ਦੀਦੀ, ਸੌਰੀ ਹਨਾ, ਮੈਂ ਤੁਹਾਡੇ ਤੋਂ ਓਹਲਾ ਰੱਖਿਆ ਪੜ੍ਹਾਈ ਦਾ, ਪਰ ਹੁਣ ਮੈਂ ਸੱਚੀ ਪੂਰੀ ਮਿਹਨਤ ਕਰੂੰਗੀ।
ਨਾ ਓਲਾ ਕਾਹਦਾ, ਜਿੰਨਾ ਬੈਂਕ ਬੈਲੈਂਸ ਸੀ ਤੇਰੀ ਪੜ੍ਹਾਈ ਤੇ ਖਰਚ ਕਰਤਾ। ਮੈਨੂੰ ਦੱਸੀ, ਮੇਰਾ ਮਨ ਨਹੀਂ ਦੁਖੀ ਹੋਊਗਾ? ਮੇਰਾ ਬੰਦਾ ਮੇਰੇ ਨਾਲ ਤਾਂ ਤੁਹਾਡੀ ਖਾਤਰ ਲੜਦਾ ਰਹਿੰਦਾਗਾ।
ਕੋਈ ਨਾ ਦੀਦੀ,
ਤੂੰ ਇੱਕ ਇਹਨਾਂ ਨੇ ਇਹ ਤਾਂ ਇੱਕ ਵਾਰੀ ਵੀ ਨਹੀਂ ਆ ਕੇ ਕਹਿੰਦੇ ਵੀ ਤੂੰ ਕਿਉਂ ਦੀਦੀ ਨਾਲ ਲੜਦਾ, ਕਿਉਂ ਕੰਜਰ ਕਲੇਸ਼ ਕਰਦਾ।
ਦੇਖ
ਪਹਿਲਾਂ ਇੰਨੇ ਖੁਸ਼ ਹੁੰਦੇ ਅਸੀਂ, ਘੁੰਮਣ ਫਿਰਨ ਵੀ ਜਾਂਦੇ। ਜਿੱਦੇ ਦੀ ਇਹ ਆਈ ਆ, ਨਾਲੇ ਪੈਸੇ ਖਵਾਉਂਦਾ ਤੇ ਨਾਲੇ ਗਾਲਾਂ ਦਿੰਦਾ। ਬਈ ਫਿਰ ਮੈਂ ਮਾੜੀ ਹੈਗੀ ਨਾ? ਮੈਂ ਮ- ਮੇਰਾ ਢਿੱਡ ਕਿਉਂ ਨਾ ਮੱਚੇ? ਦੁਨੀਆ ਦੀ ਕੋਈ ਵੀ ਜਨਾਨੀ ਹੋਊਗੀ ਐਂ ਹੋਊਗਾ, ਜੇ ਉਹਦੀ ਅਹ, ਧੇਲੇ ਜਿੰਨੀ ਸਿਆਣ ਨਹੀਂ ਹੋਊਗੀ।
ਕੋਈ ਨਾ ਦੀਦੀ, ਤੁਸੀਂ ਐਵੇਂ ਗੁੱਸਾ ਨਾ ਕਰੋ, ਤੁਹਾਨੂੰ ਕੋਈ ਨਹੀਂ ਮਾੜੀ ਕਹਿੰਦਾ। ਤੁਹਾਨੂੰ ਪਤਾ ਮੈਂ ਰੀਤ ਕੋਲ ਕਹਿੰਦੀ ਹੁੰਦੀ ਆ ਵੀ ਤੇਰੀ ਜਠਾਣੀ ਬਹੁਤ ਵਧੀਆ ਹੈਗੀ। ਤੁਸੀਂ ਵੀ ਮੇਰੇ ਵਾਂਗੂ ਬਸ ਬੋਲ ਵਿਗਾੜੋ, ਪਰ ਦਿਲ ਤੁਹਾਡਾ ਵੀ ਬਹੁਤ ਸਾਫ਼ ਹੈਗਾ। ਕੋਈ ਨਾ, ਇਹ ਛੋਟੀ ਹੈਗੀ, ਤੁਹਾਡੇ ਭੈਣਾਂ ਵਰਗੀ ਆ, ਨਾ ਕਰਿਆ ਕਰੋ।
ਚੱਲ ਤੂੰ ਆ ਕੇ ਨਾ ਮੇਰੇ ਨਾਲ ਕ- ਕੱਪੜੇ ਚ ਪਵਾ ਦੀ ਛੱਤ ਤੇ, ਮੈਂ ਕੰਬਲ ਧੋਤੇ ਸੀਗੇ। ਆ ਜੀ।
ਹਾਂ ਦੀਦੀ, ਆ ਜਾਂਦੀ ਹਾਂ।
ਇਹਨੂੰ ਨਾ ਲੈ ਆਈ,
ਕੋਈ ਨਾ, ਆ ਜਾਨੀ ਆ ਮੈਂ। ਕੋਈ ਨਾ ਰੀਤ, ਵੱਡੀ ਆ ਤੇਥੋਂ, ਗੁੱਸੇ 'ਚ ਆ ਥੋੜੀ ਜੀ ਹਨਾ। ਚੱਲ ਤੂੰ ਥੋੜਾ ਜਿਹਾ ਨੀਵੀਂ ਰਹਿ, ਠੀਕ ਆ?
ਹੂੰ। ਕੋਈ ਨਾ ਸੋਨੀ, ਮੈਂ ਤਾਂ ਨੀਵੀਂ ਹੋਈ ਆ, ਨਾਲੇ ਮੈਂ ਬੋਲ ਕੇ ਲੈਣਾ ਵੀ ਕੀ ਆ।
ਹਾਂ ਕੋਈ ਨਾ।
ਮੇਰੀਆਂ ਵੱਡੀਆਂ ਭੈਣਾਂ ਵਰਗੀ ਆ।
ਕਹਿੰਦੇ ਇੱਕ ਦੀ ਚੁੱਪ ਨਾ ਸੌ ਨੂੰ ਹਰਾ ਦਿੰਦੀ ਹੁੰਦੀ ਆ।
ਹੂੰ, ਇਹ ਤਾਂ ਹੈਗਾ ਏ।
ਠੀਕ ਹੈ। ਹਾਂ।
ਚੱਲ ਕੋਈ ਨਾ, ਤੂੰ ਵੀ ਟੈਨਸ਼ਨ ਨਾ ਲਈ ਵੀ ਮੈਂ ਅੱਜ ਰੀਤ ਦੇ ਘਰੇ ਰਹੀ ਸੀ ਤੇ ਤੈਨੂੰ ਵੀ ਆਹ ਕੁਛ ਦੇਖਣ ਨੂੰ ਮਿਲ ਗਿਆ।
ਪਰ ਫਿਰ ਨਾ ਰੀਤ, ਤੂੰ ਤਾਂ ਨਹੀਂ ਮੈਨੂੰ ਕੁਛ ਕਿਹਾ, ਉਹਦਾ ਸੁਭਾਅ ਹੀ ਇਹੋ ਜਿਹਾ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਪਰ ਨਾਲੇ ਮੈਨੂੰ ਨਹੀਂ, ਉਹ ਮੇਰੇ ਨਾਲ ਗੁੱਸੇ ਨਹੀਂ ਹੈਗੀ, ਤੇਰੇ ਨਾਲ ਹੀ ਗੁੱਸਾ ਹੁੰਦਾ ਉਹਨੂੰ। ਕੋਈ ਗੱਲ ਨਹੀਂ।
ਚੱਲ ਚੰਗਾ, ਤੂੰ ਜਾਇਆ ਦੀਦੀ ਕੋਲੇ, ਠੀਕ ਹੈ?
ਹਾਂ, ਤੂੰ ਟੈਨਸ਼ਨ ਨਾ ਲਈ ਚੰਗਾ, ਸਭ ਕੁਝ ਠੀਕ ਹੋ ਜੂ ਹੌਲੀ ਹੌਲੀ।
ਚੰਗਾ, ਮੈਂ ਵੀ ਕੋਈ ਕੰਮ ਧੰਦਾ ਦੇਖ ਲੈਂਦੀ ਆ ਹੋਰ ਜੇ ਕੋਈ ਹੋਇਆ। ਹੂੰ।
ਹਾਂ ਜੀਜੂ।
ਹਾਂ ਬਈ।
ਰੀਤ ਕਿੱਧਰ ਗਈ?
ਰੀਤ ਪਤਾ ਨਹੀਂ, ਇੱਥੇ ਕੱਪੜੇ ਕਹਿ ਕੇ ਨਹੀਂ ਚੁੱਪ ਕਰਕੇ ਜੀ। ਮੈਨੂੰ ਕਹਿੰਦੀ ਮੈਨੂੰ ਠੀਕ ਜਿਹਾ ਲੱਗਾ। ਮੈਂ ਕੀ ਹੋਇਆ, ਬਿਮਾਰ ਆ? ਕਹਿੰਦੀ ਨਾ, ਬਿਮਾਰ ਤਾਂ ਨਹੀਂ ਹੈਗੀ। ਕਹਿੰਦੀ ਚੱਲ ਠੀਕ ਆ, ਮੈਂ ਉੱਪਰੋਂ ਕੱਪੜੇ ਲਾ ਲੈਣਾ। ਫਿਰ ਪਤਾ ਨਹੀਂ ਕੀ ਗੱਲ ਲੱਗੀ, ਰਸੋਈ 'ਚ ਹੋਣੀ ਆ ਕੱਪੜੇ ਆ ਕੱਪੜੇ ਹੈਗਾ, ਭਾਂਡੇ ਭੂੰਡੇ ਧੋਂਦੀ ਹੋਣੀ ਆ।
ਚੱਲ ਕੋਈ ਨਾ, ਮੈਨੂੰ ਪਤਾ ਹੈਗਾ ਉਹਦਾ ਮੂਡ ਨਾ ਥੋੜਾ ਜਿਹਾ ਆਫ ਹੋਇਆ ਪਿਆ ਤੇ ਉਹਨੂੰ।
ਹਾਂ, ਇਹ ਤਾਂ ਗੱਲ ਹੈਗੀ ਹੈ। ਮੈਂ ਕਿਹਾ ਹੈਗਾ, ਮੈਂ ਕਿਹਾ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਨੰਬਰ ਘੱਟ ਗਏ, ਫਿਰ ਕਿੱਡੀ ਗੱਲ ਇਹਦੇ 'ਚ?
ਹਾਂ,
ਐਵੇਂ ਨਿੱਕੀ ਨਿੱਕੀ ਗੱਲ ਤੇ ਟੈਨਸ਼ਨ ਲਈ ਜਾਣੀ ਹਨਾ।
ਉਹ ਤਾਂ ਕੋਈ ਗੱਲ ਨਹੀਂ ਜੀਜੂ, ਮੇਰੀ ਗੱਲ ਸੁਣੋ, ਪਰ ਆ ਜਿਹੜੀ ਤੁਹਾਡੀ ਭਾਬੀ ਆ ਨਾ, ਸੱਚੀ ਬਾਲਾ ਕੁਛ ਕਹਿ ਕੇ ਗਈ ਆ ਮੇਰੇ ਸਾਹਮਣੇ ਉਹਨੂੰ।
ਭਾਬੀ?
ਹਾਂ।
ਕਿਉਂ?
ਕਹਿੰਦੀ ਕਹਿੰਦੀ ਤੂੰ ਲੱਗੇਂਗੀ।
ਭਾਬੀ ਦੀ ਕੀ ਮਜਾਲ ਰੀਤ ਨੂੰ ਕੁਛ ਕਹਿ ਜੇ।
ਹਾਂ, ਬਹੁਤ ਕੁਛ ਕਹਿੰਦੀ ਸੀ। ਚੱਲ ਕੋਈ ਨਾ, ਤੂੰ ਨਾ ਲੜੀ ਉਹਦੇ ਨਾਲ।
ਕੀ ਕਹਿੰਦੀ ਸੀ?
ਮੇਰੀ ਗੱਲ ਸੁਣ, ਦੇਖ ਇੱਕ ਦੀ ਚੁੱਪ ਸੌ ਨੂੰ ਹਰਾਉਂਦੀ ਹੁੰਦੀ ਆ, ਤੇ ਮੈਂ ਰੀਤ ਨੂੰ ਵੀ ਕਿਹਾਗਾ ਵੀ ਤੂੰ ਬੋਲੀ ਨਾ, ਕੁਛ ਮਰਜ਼ੀ ਕਹੀ ਜਾਣ ਦੇ, ਜਿੰਨਾ ਚਿਰ ਤੁਸੀਂ ਆਪਣੇ ਪੈਰਾਂ ਤੇ ਖੜੇ ਨਹੀਂ ਨਾ ਹੁੰਦੇ, ਉਨਾ ਟਾਈਮ ਚੁੱਪ ਕਰਕੇ ਕੱਟ ਲਓ।
ਕਿੱਥੇ ਕਿੱਥੇ ਚੁੱਪ ਕਰਾਂਗੇ ਅਸੀਂ?
ਦੇਖ ਜੀਜੂ, ਮੇਰੀ ਗੱਲ ਸੁਣੋ, ਚੁੱਪ ਤਾਂ ਕਰਨਾ ਹੀ ਪੈਂਦਾ ਹੁੰਦਾ। ਹੁਣ ਤੁਸੀਂ ਆਪਦੇ ਘਰੇ ਹੋ, ਦੇਖ ਸਾਰਾ ਕੁਝ ਚੱਲਣਾ ਪੈਂਦਾ ਹੁੰਦਾਗਾ, ਠੀਕ ਹੈ? ਬਾਕੀ ਤੈਨੂੰ ਵੀ ਪਤਾ ਹੀ ਹੈ ਵੀ ਕਿਉਂ ਉਹ ਗੁੱਸੇ ਹੁੰਦੀ ਹੈ ਤੇਰੀ ਭਾਬੀ। ਉਹ ਆਪਦੀ ਭੈਣ ਦਾ ਰਿਸ਼ਤਾ ਕਰਾਉਣਾ ਚਾਹੁੰਦੀ ਸੀ ਤੇਰੇ ਨਾਲ, ਉਹ ਗੱਲ ਤੇ ਖਿੱਚਦੀ ਆ ਉਹ।
ਉਹ ਤਾਂ ਸਾਨੂੰ ਸਾਰੀ ਗੱਲ ਪਤਾ ਨਹੀਂ।
ਹਾਂ, ਬਸ ਉਹੀ ਗੱਲ ਨੂੰ ਲੈ ਕੇ ਉਹ ਇਹਨੂੰ ਦੇਖ ਕੇ ਖਿੱਚ ਜਾਂਦੀ ਆ। ਉਹਨੂੰ ਆਇਆ ਵੀ ਜੇ ਮੇਰੀ ਭੈਣ ਹੁੰਦੀ ਇਹਦੀ ਜਗ੍ਹਾ ਤੇ।
ਪਤਾ ਨਹੀਂ ਕਿਹੜੀ ਗੱਲ ਦਾ ਉਹਨੂੰ ਸਾੜਾ ਗਾ ਵੀ ਜਦੋਂ ਬੰਦਾ ਅੱਗੇ ਰਾਜੀ ਨਹੀਂ ਹੈਗਾ, ਐਵੇਂ ਬੇਫਾਲਤੂ ਧੱਕਾ ਥੋੜੀ ਕਰਨਾ ਹਰੇਕ ਨਾਲ।
ਉਹੀ ਤਾਂ ਗੱਲ ਆ, ਉਹਨੂੰ ਮੈਂ ਕਹਿ ਤਾ ਵੀ ਇਹਨਾਂ ਦੀ ਕਿਸਮਤ ਸੀ, ਸੰਜੋਗ ਸੀ ਇਹ, ਠੀਕ ਹੈ, ਵੀ ਇਹਨਾਂ ਨੇ ਵਿਆਹ ਕਰਵਾ ਲਿਆ, ਵੀ ਤੇਰੀ ਭੈਣ ਦਾ ਸੰਜੋਗ ਹੀ ਹੈ ਨਹੀਂ ਸੀ ਉਹਦੇ ਨਾਲ, ਫਿਰ ਹੁਣ ਇਹ ਕਿਵੇਂ ਹੋ ਸਕਦਾ?
ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਜਿਹੋ ਜਿਹਾ ਦਿਮਾਗ ਹੈਗਾ ਉਹਦਾ ਵਰਤੀ ਜਾਂਦੀ ਆ ਉਹ, ਬੋਲ ਵਿਗਾੜ ਹੈ, ਬਿੰਦ ਚ ਉਹੀ ਜੀ ਹੋ ਜਾਂਦੀ ਆ। ਬਸ ਇੱਕ ਮਨ ਤੇ ਗੱਲ ਲੱਗੀ ਹੋਈ ਆ ਉਹਦੇ।
ਤੈਨੂੰ ਨਹੀਂ ਪਤਾ ਹੈਗਾ ਬਈ ਕਾਹਨੂੰ ਬੋਲ ਵਿਗਾੜਾ ਕੀ ਉਹ ਤੇਰੇ ਆਖੇ ਬੋਲ ਵਿਗਾੜਾ, ਪਤਾ ਮਨ ਦੇ ਵਿੱਚ ਕਿੰਨੀ ਖਾਰ ਲੱਗ ਰੱਖਦੀ ਆ। ਨਾਲੇ ਤੂੰ ਐਂ ਸੋਚ, ਜਿਹੜੀ ਜਨਾਨੀ ਬੰਦੇ ਦੇ ਮਾੜੇ ਟਾਈਮ ਦੇ ਵਿੱਚ ਆ ਕੇ ਮਿਹਣੇ ਮਾਰੇ, ਉਹ ਬੋਲ ਵਗੈਰਾ ਹੋ ਸਕਦੀ ਆ? ਤੇਰੇ ਸਾਹਮਣੇ ਲਾ ਲਾ, ਰੀਤ ਇੰਨੀ ਦੁਖੀ ਸੀਗੀ, ਉਹਨੂੰ ਪੁੱਠੀਆਂ ਗੱਲਾਂ ਜਿਹੜੀਆਂ ਕਹਿੰਦੀ ਇਹ ਕੋਈ ਚੰਗੀਆਂ ਗੱਲਾਂ ਨੇ?
ਚੰਗਾ ਤਾਂ ਜੀਜੂ ਮੈਨੂੰ ਵੀ ਨਹੀਂ ਲੱਗਿਆ, ਮੇਰੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਗਈ ਆ। ਚੱਲ ਕੋਈ ਨਾ, ਬੇਇੱਜ਼ਤੀ ਵੀ ਨਹੀਂ ਸਮਝਦਾ, ਆਪਣੇ ਘਰ ਦੇ ਵਿੱਚ ਹੀ ਗੱਲ ਆ ਦੇਖ ਹਨਾ। ਚੱਲ ਮੈਨੂੰ ਪਤਾ, ਬਾਹਰ ਹੋਰ ਨਹੀਂ ਕਿਸੇ ਨੂੰ ਪਤਾ ਹੈਗਾ, ਤੇ ਮੇਰਾ ਤੁਹਾਨੂੰ ਪਤਾ ਜੀਜੂ, ਮੈਂ ਕਦੇ ਵੀ ਕਿਸੇ ਕੋਲੇ ਗੱਲ ਨਹੀਂ ਕਰਦੀ ਹੁੰਦੀ। ਮੈਂ ਰੀਤ ਨੂੰ ਵੀ ਸਮਝਾਤਾ ਵੀ ਰੀਤ ਕੋਈ ਨਾ, ਚੱਲ ਕਹਿ ਲੈਣ ਦੇ, ਚੁੱਪ ਕਰਕੇ ਕੱਟ ਲਾ, ਹੋਰ ਕੀ ਆ ਫਿਰ।
ਉਹ ਤਾਂ ਉਹ ਤਾਂ ਗੱਲ ਠੀਕ ਆ।
ਪਤਾ ਉਹਨੂੰ ਕਿੰਨਾ ਕੁਛ ਕਹਿੰਦੀ ਤਾਂ ਤੂੰ ਨੌਕਰੀ ਤੇ ਨਹੀਂ ਲੱਗ ਸਕਦੀ, ਤੇਰੀ ਪਹਿਲਾਂ ਸ਼ਕਲ ਹੈਗੀ ਆ, ਹਾਂ ਐ ਹੈਗਾ ਬਾਹ ਹੈਗਾ, ਮੈਥੋਂ ਚੋਰੀਆਂ ਪੜ੍ਹਾਈਆਂ ਕਰਦੀ ਆਂ, ਤੂੰ ਸਾਨੂੰ ਦੱਸਿਆ ਨਹੀਂ, ਬਹੁਤ ਕੁਛ ਕਹਿੰਦੀ ਆ। ਇਹਦੇ ਪਿੱਛੇ ਕਹਿੰਦੀ ਮੇਰੇ ਘਰ ਵਾਲਾ ਲੜਦਾ ਗਾ, ਸਾਡੀ ਲੜਾਈ ਹੁੰਦੀ ਹੈ।
ਮੈਂ ਤਾਂ ਚੋਰੀਓਂ ਤਾਂ ਪੜਾ ਰਿਹਾ ਸੀਗਾ, ਮੈਨੂੰ ਆਇਆ ਵੀ ਕਾਹਦੇ ਪਿੱਛੇ ਕਲੇਸ਼ ਪਾਉਣਾਗਾ, ਮਾੜੇ ਜਿਹੇ ਪਿੱਛੇ ਮੈਂ ਕਲੇਸ਼ ਪਾ ਕੇ ਬਹਿ ਜੂਗੀ, ਇਹਦਾ ਅੱਗੇ ਨਹੀਂ ਮਾਣ ਹੈਗੀ।
ਹਾਂ ਸਹੀ ਗੱਲ ਆ। ਕਹਿੰਦੀ ਮੇਰੇ ਘਰ ਵਾਲਾ ਕਹਿੰਦੀ ਅਹ ਪੈਸੇ ਖਵਾ- ਉਹ ਕਰਦਾ, ਕਹਿੰਦੀ ਇਹਦੀ ਪੜ੍ਹਾਈ ਤੇ ਖਰਚਾ ਕਰਦਾ ਗਾ। ਦੇਖ ਲੱਕੀ, ਅਹ ਉਹ ਮੈਂ ਜੀਜੂ ਚੱਲ ਕੋਈ ਨਾ ਨਾਮ ਲੈਤਾ ਜੀਜੂ, ਮੈਂ ਕਹਿੰਦੀ ਸੀ ਤੁਹਾਨੂੰ ਵੀ ਤੁਸੀਂ ਵੀ ਚੱਲ ਆਪਦਾ ਕੰਮ ਧੰਦਾ ਕਰਿਆ ਕਰੋ।
ਇਹੀ ਗੱਲਾਂ ਕਰਕੇ ਤਾਂ ਮੈਂ ਕੰਮ ਤੇ ਲੱਗਿਆ ਗਾ। ਮੈਨੂੰ ਪਤਾ ਸੀ ਇਹਨੇ ਕੱਲ ਨੂੰ ਮਿਹਣਾ ਮਾਰਨਾ ਇਹ ਚੀਜ਼ਾਂ ਨੂੰ।
ਹਾਂ ਸਹੀ ਗੱਲ ਆ। ਹੁਣ ਤੂੰ ਆ ਕਹਿ ਦਿਆ ਕਰ ਜੀਜੂ ਵੀ ਅਹ, ਮੈਂ ਆਪ ਕੰਮ ਕਰਦਾਂਗਾ, ਜੇ ਪੜ੍ਹਾਈ ਦਾ ਖਰਚਾ ਚੱਕਦਾ ਤਾਂ ਮੈਂ ਖੁਦ ਕੰਮ ਤੇ ਜਾਨਾ ਗਾ, ਮੈਂ ਕਿਹੜਾ ਕਿ ਵਿਹਲਾ ਹੁੰਨਾ, ਇਹ ਘਰ ਦਾ ਕੰਮ ਕਰਦੀ ਹੈ।
ਉਹ ਕਿਹੜਾ ਮੰਨਦੀ ਐ, ਉਹ ਕਿਹੜਾ ਮੰਨਦੀ ਐ।
ਫਿਰ ਘਰ ਦਾ ਕੰਮ ਵੀ ਤਾਂ ਬਰਾਬਰ ਹੀ ਕਰਵਾਉਂਦੀ ਆ ਨਾ ਉਹਦੇ, ਉਹ ਕਿਹੜਾ ਇਕੱਲੀ ਕਰਦੀ ਹੈ ਕੰਮ, ਨਾਲੇ ਪੜ੍ਹਦੀ ਹੈਗੀ ਨਾਲੇ ਕੰਮ ਕਰਾਉਂਦੀ ਹੈ ਨਾਲ, ਤੇ ਤੁਸੀਂ ਵੀ ਕੰਮ ਤੇ ਜਾਂਦੇ ਹੋਗੇ।
ਬਸ ਤੂੰ ਵੀ ਹੁਣ ਟੈਨਸ਼ਨ ਨਾ ਲੈ, ਠੀਕ ਆ? ਤੇਰਾ ਕੀ ਬਣਿਆ ਸੱਚ, ਤੂੰ ਵੀ ਰਹਿ ਗਈ ਪੇਪਰ ਚੋਂ?
ਕਿਵੇਂ? ਹੋਰ ਮੈਂ ਤਾਂ ਆਪ ਪੇਪਰ 'ਚ ਰਹਿ ਗਈ, ਮੇਰੇ ਤਾਂ ਆਪ ਦਿਮਾਗ, ਚੱਲ ਮੇਰਾ ਤਾਂ ਕੋਈ ਗੱਲ ਨਹੀਂ।
ਚੱਲ ਹੁਣ ਮੇਰੀ ਗੱਲ ਸੁਣ ਬਈ, ਠੀਕ ਆ? ਜੋ ਹੋਣਾ ਸੀ ਤਾਂ ਹੋ ਗਿਆ ਹਨਾ। ਦੇਖ ਜਿਹੜੇ ਮਿਹਣੇ ਮਾਰਨਗੇ ਹਨਾ, ਹੁਣ ਮਿਹਣੇ ਵਾਲੇ ਵਾਸਤੇ ਤਾਂ ਝੋਲਾ ਰੱਖਣਾ ਪੈਣਾ। ਅਗਲੇ ਦੇ ਮਿਹਣੇ ਫੜੋ ਤੇ ਝੋਲੇ ਦੇ ਵਿੱਚ ਪਾਈ ਜਾਓ, ਇਕੱਠੇ ਇਕੱਠੇ ਕਰੋ ਤੇ ਮਿਹਣਿਆਂ ਨੂੰ ਦੇਖ ਦੇਖ ਕੇ ਨਾ ਅੱਗੇ ਆਪਦੀ ਵੱਧ ਤਿਆਰੀ ਕਰੋ ਤੇ ਫਿਰ ਸਾਰਿਆਂ ਨੂੰ ਵਿਆਜ ਸਮੇਤ ਮੋੜੋ ਵੀ ਆ ਚੱਕ ਆ ਤੇਰਾ ਸੀਗਾ ਨਾ ਮਿਹਣਾ, ਵੀ ਆ ਬਣ ਕੇ ਦਿਖਾਓ ਉਹਨਾਂ ਨੂੰ।
ਹਾਂ ਇਹ ਗੱਲ ਜੀਜੂ ਤੁਹਾਡੀ ਵਧੀਆ, ਸਹੀ ਗੱਲ ਆ। ਹਾਂ ਜੀਜੂ ਬਹੁਤ ਸਹੀ ਗੱਲ ਕਹੀ ਆ, ਇਹੀ ਗੱਲ ਰੀਤ ਨੂੰ ਸਮਝਾਓ ਵੀ ਟੈਨਸ਼ਨ ਨਾ ਲਵੇ ਕਿਸੇ ਗੱਲ ਦੀ, ਕੋਈ ਗੱਲ ਨਹੀਂ, ਇਹ ਤਾਂ ਆਪਾਂ ਨੂੰ ਫੇਰ ਮੌਕਾ ਮਿਲ ਜਾਊਗਾ, ਅਗਲੇ ਪੇਪਰ ਦੀ ਤਿਆਰੀ ਕਰ ਲੈਂਦੇ ਆਂਗੇ, ਕੋਈ ਚੱਕਰ ਨਹੀਂ ਹੁੰਦਾ ਇਹੋ ਜਿਹਾ। ਫਿਰ ਕੀ ਹੁੰਦਾ, ਇਹ ਤਾਂ ਆਪਾਂ ਨੂੰ ਮੌਕੇ ਮਿਲਦੇ ਹੀ ਰਹਿੰਦੇ ਨੇ।
ਮੈਂ ਤਾਂ ਆਪ ਉਹੀ ਗੱਲ ਸੋਚਦਾਗਾ।
ਫਿਰ ਕੀ ਹੋ ਗਿਆ ਜੇ ਐ- ਐ- ਐਤਕੀ ਵਾਰ ਰਹਿ ਗਈ, ਇੱਕ ਨੰਬਰ ਦੀ ਕਮੀ ਸੀ ਨਾ, ਉਹ ਅਗਲੀ ਪੇਪਰ 'ਚ ਤਿਆਰੀ ਹੋ ਜਾਊਗੀ। ਹੌਸਲਾ ਨਹੀਂ ਡੇਗਣਾ ਚਾਹੀਦਾ, ਜੇ ਆਪਾਂ ਹੌਸਲਾ ਡੇਗ ਲਾਂਗੇ ਨਾ ਤਾਂ ਆਪਾਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ।
ਹੋਰ ਉਹੀ ਤਾਂ ਗੱਲ ਹੈ। ਚੱਲ ਭਾਈ ਕਰ ਲਓ ਕੰਮ ਧੰਦਾ, ਠੀਕ ਆ? ਔਰ ਇਤਨਾ ਕਰਾ ਲਓ, ਐਵੇਂ ਨਾ ਕੱਲੀ ਸੋਚੀ ਜਾਂਦੀ ਹੋਊਗੀ।
ਕੋਈ ਨਾ ਜੀਜੂ ਜੀ, ਜਿੰਨੇ ਦਿਨ ਮੈਂ ਉਰੇ ਹੈਗੀ ਆ, ਮੈਂ ਰੀਤ ਨੂੰ ਕੋਈ ਵੀ ਟੈਨਸ਼ਨ ਚ ਆਉਣ ਨਹੀਂ ਦਿੰਦੀ।
ਚੱਲ ਤੁਸੀਂ ਐਂ ਕਰੋ ਬਾਈ, ਫਿਰ ਅਜੇ ਜਾਇਓ ਨਾ ਦੋ ਦਿਨ।
ਹਾਂ ਜੀਜੂ ਠੀਕ ਹੈ, ਕੋਈ ਗੱਲ ਨਹੀਂ, ਮੈਂ ਉਰੇ ਹੀ ਹੈਗੀ।
ਹਾਂ
ਬਾਕੀ ਨਾਲੇ ਤੇਰੇ ਮਾਮੇ ਨਾਲ, ਇਹਦੇ ਮਾਮੇ ਨਾਲ, ਰੀਤ ਦੇ ਨਾਲ ਮੇਰਾ ਜੀ ਲੱਗਿਆ ਰਹਿੰਦਾ। ਮੈਂ ਵੀ
ਉਹ ਤਾਂ ਬਾਈ ਠੀਕ, ਉਹ ਤਾਂ ਬਾਈ ਠੀਕ ਆ। ਐਵੇਂ ਮੈਨੂੰ ਦੇਖੇ ਚ ਗੱਲਾਂ ਚੰਗੀਆਂ ਨਹੀਂ ਹੈਗੀਆਂ। ਤੂੰ ਐਂ ਕਰੀ, ਜੇ ਤੂੰ ਜਾਣਾ ਹੋਇਆ ਨਾ ਘਰੇ, ਹੁਣ ਜਾਈਂ ਘੰਟਾ, ਆਪਦੇ ਕੱਪੜੇ ਚੱਕ ਲੈ।
ਹਾਂ ਚੱਲ ਕੋਈ ਨਾ, ਠੀਕ ਹੈ ਠੀਕ ਹੈ, ਹੁਣ ਮੈਂ ਚੱਲਦੀ ਹਾਂ।
ਹਾਂ ਠੀਕ ਆ।
ਉਹ ਆ ਹੀ ਗਏ ਲੈ।
ਆ ਗਏ, ਇਹ ਤੁਹਾਡੇ ਵੀ ਇਹੋ ਜਿਹਾ ਕਾਕੂ ਹੋਊਗਾ।
ਹਾਂ। ਪਾਪਾ।
ਨਾ ਕਹੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਜਾਓ। ਨਾ ਆਇਆ ਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀਜੂ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ। ਠੀਕ ਆ ਬਾਈ, ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਆ।
ਤੇ ਪਹਿਲਾਂ ਵੀ ਤੁਸੀਂ ਬਾਈ ਆ ਕੇ ਮੁੜ ਗਏ ਸੀਗੇ ਇੱਕ ਵਾਰ?
ਪਹਿਲਾਂ ਹਾਂ ਆਈ ਸੀ ਮੈਂ।
ਹਾਂ, ਉਹ ਭਰਜਾਈ ਦੱਸਦੀ ਸੀ, ਕਹਿੰਦੀ ਕੋਈ ਇਹਦੀ ਸਰੀਰ ਦੀ ਸਹੇਲੀ ਮਿਲਣ ਆਈ ਸੀਗੀ।
ਹਾਂ ਹਾਂ ਮੈਂ ਆਈ ਸੀ, ਮੈਂ ਰੀਤ ਨੂੰ ਮਿਲਣ ਆਈ ਸੀਗੀ ਤੇ ਨਾਲੇ ਮੈਂ ਸੋਚਿਆ ਜੀਜੂ ਨੂੰ ਵੀ ਮਿਲ ਆਊਂ।
ਅੱਛਾ, ਕਿਵੇਂ ਇਹਨਾਂ ਇਹਨਾਂ ਦੇ ਘਰ ਦੇ ਲੈਣ ਆਏ ਨਹੀਂ ਹਜੇ ਇਹਨਾਂ ਨੂੰ?
ਹਾਂ, ਨਾਲੇ ਨਹੀਂ ਆਏ ਨਹੀਂ ਹੈਗੇ, ਨਾਲੇ ਇਹਨੇ ਸੋਚਿਆ ਵੀ ਮਾਮੇ ਨੂੰ ਵੀ ਮਿਲਿਓ।
ਹੂੰ। ਮਾਮੇ ਨੂੰ? ਮਾਮੇ ਨੂੰ ਇਹ ਕੀ ਜਾਣਦੀ ਹੈ?
ਪਤਾ ਨਹੀਂ, ਇੱਕ ਦਿਨ ਚ ਇਹਨਾਂ ਦੀ ਤਾਂ ਇੰਨੀ ਗੂੜੀ ਦੋਸਤੀ ਹੋ ਗਈ ਨਾ, ਪੁੱਛੋ ਨਾ।
ਲੈ
ਲੈ,
ਮਾਮਾ ਇੱਥੇ ਹੀ ਤਾਂ ਰਹਿੰਦਾ ਗਾ, ਜਿੱਦੇ ਮੈਂ ਆਉਣੀ ਆ ਮਾਮਾ ਇੱਥੇ ਹੀ ਹੁੰਦਾ, ਤਾਂ ਕਰਕੇ ਫਿਰ ਮੈਂ ਉਹਦੇ ਨਾਲ ਬਸ ਗੱਲਾਂ ਬਾਤਾਂ ਕਰ ਲੈਂਦੀ ਆ, ਹੋਰ ਕੀ।
ਤੁਸੀਂ ਆਏ ਤਾਂ ਬਈ ਇੱਥੇ ਦੋ ਵਾਰੀ ਹੋ। ਲੈ, ਐਦੂ ਪਹਿਲਾਂ ਐਵੇਂ ਹੋ ਗਿਆ ਵੀ ਕਿੰਨੇ ਜਿੰਨੇ ਵਾਰ ਆਈ ਹਾਂ ਇੱਥੇ ਮੈਂ ਦੋ ਵਾਰੀ ਸੀ।
ਹਾਂ ਫਿਰ ਦੋ ਵਾਰ ਆਈ ਆ ਮੈਂ ਹਨਾ, ਤੇ ਦੋ ਵਾਰੀ ਇੱਥੇ ਮਾਮਾ ਬੈਠਾ ਸੀਗਾ।
ਉਹ ਮਾਮਾ ਤਾਂ ਹੁਣ ਇੱਥੇ ਹੀ ਰਹੂਗਾ ਤੇ ਇਹਨਾਂ ਨੇ ਜਾਣਾ ਨਹੀਂ ਜੇ ਤੇ ਰਹਿਣਗੇ।
ਇਹ ਰਹਿਣਗੇ ਅੱਜ।
ਤਾਈਓ ਮੈਂ ਪੁੱਛੀ ਜਾਂਦਾ ਸੀ ਵੀ ਇਹਨਾਂ ਦੇ ਘਰ ਦੇ ਮੈਂ ਲੈਣ ਲੂਣ ਆਉਣਗੇ ਕਿ ਕਿਵੇਂ ਬੈਠੀ ਆ।
ਲੈ ਜੀਜੂ ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ, ਜਿਵੇਂ ਘਰੋਂ ਕੱਢਣਾ ਹੁੰਦਾ ਰੀਤ ਕਿਵੇਂ?
ਘਰੋਂ ਕੱਢਣ ਵਾਲੀ ਗੱਲ ਨਹੀਂ ਬਾਈ, ਕਰ ਟਾਈਮ ਮਾੜਾ ਅੱਜ ਕੱਲ੍ਹ।
ਗੱਲ ਐਵੇਂ ਆ, ਟਾਈਮ ਮਾੜਾ ਤੇ ਹਨੇਰਾ ਹੋਇਆ ਪਿਆ, ਉਹਨਾਂ ਨੇ ਤਾਂ ਪੁੱਛ ਲਿਆ।
ਹਾਂ,
ਲੈ ਟਾਈਮ ਮਾੜੇ ਨੂੰ ਕਿ ਮੈਂ ਨਿਆਣੀ ਹੈਗੀ? ਲੈ ਹਾਂ
ਨਿਆਣੇ ਦੀ ਗੱਲ ਨਹੀਂ, ਚਾਹੇ ਬਾਈ ਇੱਥੇ ਮਹੀਨਾ ਰਹਿ, ਤੈਨੂੰ ਕੋਈ ਨਹੀਂ ਬੁਲਾਉਂਦਾ ਹੈਗਾ। ਗੱਲ ਵੈਸੇ ਕਰਦਾ। ਹਾਂ,
ਕੀ ਮਤਲਬ ਹੈਗੀ, ਤੇਰਾ ਮਾਮਾ ਹੈਗਾ ਬੁਲਾਉਣ ਨੂੰ?
ਇਹ ਦਿਮਾਗ ਬਹੁਤ ਖਾਂਦੀ ਐ ਸਹੇਲੀ, ਕਿਹੋ ਜਿਹੀ ਐ ਤੇਰੀ।
ਲੈ ਦਿਮਾਗ ਦਿਮਾਗ ਕਿੱਥੋਂ ਖਾਣਾ ਗਾ, ਜਿਹੜੇ ਬਦਾਮ ਖਾਂਦੇ ਹੋਣ।
ਉਹਦਾ ਠੀਕ ਹੈ। ਤੇ ਮਾਮਾ ਕਿਵੇਂ ਉਸਲ ਵੱਟੇ 'ਚ ਲਈ ਜਾਂਦਾ ਬਾਹਰ? ਮੈਨੂੰ ਕਹਿੰਦਾ ਮੇਰਾ ਰੱਬਾ ਕੂਲਰ ਬਾਹਰ ਲਾ ਦੇ, ਪਾਣੀ ਦਾ ਭਰ ਦੇ, ਮੈਂ ਤਾਂ ਏਸੀ 'ਚ ਪੈਂਦਾ ਨਹੀਂ। ਮੈਂ ਕਿਹਾ ਕੀ ਗੱਲ ਹੋ ਗਈ, ਦੱਸ ਤਾਂ ਦੇ ਮੈਨੂੰ। ਕਹਿੰਦਾ ਨਾ ਨਾ ਬਸ ਪੈਣਾ ਨਹੀਂ ਹੈਗਾ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਏਸੀ ਨੂੰ ਦੇਖ ਕੇ ਚੰਦਰੀ ਦੀ ਯਾਦ ਆਈ। ਕਹਿੰਦਾ ਉਹਨੇ ਇਹ ਏਸੀ ਕਹਿੰਦਾ ਫ੍ਰੀ ਲਵਾਇਆ ਹੋਇਆ। ਮੈਂ ਕਿਹਾ ਮਾਮਾ ਤੂੰ ਉਹਦੀਆਂ ਗੱਲਾਂ ਨਾ ਛੱਡੀ।
ਕਹੇ ਜੇ ਜੀਜੂ ਨਾ
ਕਹਿੰਦਾ ਚੱਪਲਾਂ ਮਾਰਨ ਨੂੰ ਜੀ ਕਰਦਾ। ਕਹਿੰਦਾ ਕਿੱਥੇ ਕਿੱਥੇ, ਕਹਿੰਦਾ ਹੱਕ ਦੀ ਕਮਾਈ ਦਾ ਏਸੀ ਲਵਾਉਣਾ ਸੀ ਮੈਂ।
ਰੀਤਾ ਇੱਕ ਗੱਲ ਦਾ ਗੁੱਸਾ ਨਾ ਕਰੀ ਹਨਾ, ਮੈਨੂੰ ਤਾਂ ਐਂ ਲੱਗਦਾ ਵੀ ਇੱਥੇ ਨਾ ਸਾਰਾ ਬੌਲਿਆਂ ਦਾ ਟੱਬਰ ਹੀ ਹੈਗਾ। ਐਵੇਂ ਜੇ ਕਿਵੇਂ ਜੇ ਗੱਲਾਂ ਕਰਦੇ ਹਨਾ ਭਰਾ, ਉਹ ਵੀ ਕਰੀ ਗਿਆ ਤੇ ਉਦੋਂ ਬਾਅਦ ਤੁਹਾਡੀ ਭਾਬੀ ਆ ਗਈ ਤੇ ਉਹ ਉਹਦੇ ਨਾਲ ਲੜਨ ਲੱਗ ਗਈ।
ਕਾਹਨੂੰ
ਫਿਰ ਮਾਮਾ ਹੈ ਰੀਤ ਦਾ, ਉਹ ਤਾਂ ਪਰ ਮੈਨੂੰ ਵਧੀਆ ਲੱਗਦਾ, ਉਹਦੀਆਂ ਗੱਲਾਂ ਤਾਂ ਮੈਨੂੰ ਵਧੀਆ ਲੱਗਦੀਆਂ। ਬਾਕੀ ਜਿੰਨੇ ਵੀ ਇੱਥੇ ਹੈਗੇ ਨੇ ਨਾ ਸਾਰੇ ਐਦਾਂ ਹੀ ਬੋਲਦੇ ਨੇ।
ਸਾਨੂੰ।
ਅੱਛਾ, ਤੇਰੇ ਕਹਿਣ ਦਾ ਮਤਲਬ ਅਸੀਂ ਵੀ ਪਾਗਲ ਹੀ ਆ।
ਹਾਂ
ਨਹੀਂ ਨਹੀਂ ਰੀਤ, ਮੈਂ ਤਾਂ ਜੀਜੂ ਦੀ ਗੱਲ ਕਰਦੀ ਵੀ ਐ ਜੇ ਕੋਈ ਬੋਲਦੇ ਆ।
ਨਾ ਬਈ, ਮੈਨੂੰ ਜੋ ਮਰਜ਼ੀ ਬੋਲ ਲਾ, ਜੀਜੂ ਨੂੰ ਨਾ ਕੁਝ ਵੀ ਬੋਲੀ।
ਅੱਛਾ ਮੇਰੀ ਭਾਵੇਂ ਜਿੰਦ ਕੱਢ ਲਾ, ਮੇਰੇ ਯਾਰ ਨੂੰ ਮੰਦਾ ਨਾ ਬੋਲੀ।
ਦੇਖ ਬਾਈ, ਗੱਲ ਗੱਲ ਤੇ ਮੇਰੀ ਗੱਲ
ਇੱਕ ਇਹਦੇ ਗਾਣਿਆਂ ਨੇ ਖਾ ਲਿਆ।
ਹਾਂ
ਸੁਣ ਬਾਈ, ਦੇਖ ਠੀਕ ਹੈ, ਚੱਲੂਗਾ ਤਾਂ ਚੰਗੀ ਗੱਲ ਹੈ। ਨਿਆਣ ਮੱਤ ਤੇ ਨਿਮਾਣ ਮੱਤ ਵਾਲੀਆਂ ਗੱਲਾਂ ਨਾ ਥੋੜਾ ਟਾਈਮ ਹੀ ਚੱਲਦੀਆਂ ਨੇ।
ਹਾਂ
ਅਸਲ ਜਦੋਂ ਬੰਦੇ ਤੇ ਵਕਤ ਪੈ ਜਾਂਦਾ ਨਾ, ਬੰਦਾ ਆਪੇ ਹੀ ਸਿਆਣਾ ਹੋ ਜਾਂਦਾ। ਰੀਤ, ਇਹ ਗੱਲ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਪਤਾ।
ਹਾਂ ਜੀਜੂ ਤੁਸੀਂ ਤਾਂ ਹੋਏ ਨਹੀਂ ਸਿਆਣੇ ਹਜੇ।
ਇਹ ਤਾਂ ਸਾਨੂੰ ਪਤਾ, ਤੈਨੂੰ ਪਤਾ ਨਾ ਵੀ ਜੀਜੂ ਵੀ ਤੇਰੇ ਪੜ੍ਹਦੇ ਹੁੰਦੇ ਸੀ।
ਲੈ ਆ ਕੇ ਸਿਆਣੇ।
ਨਾਲ ਇਹਨਾਂ ਨੇ ਤੇ ਮੇਰੀ ਪੜ੍ਹਾਈ ਨਾਲ ਰੱਖੀ ਆ ਵੀ ਤੂੰ ਪੜ੍ਹਨਾ ਹੈ। ਆਪ ਵਿਚਾਰੇ ਹੁਣ ਕੰਮ ਕਰਦੇ ਨੇ।
ਤੇ ਸੱਚ ਸੱਚ ਰੀਤ, ਜਿਹੜਾ ਆਪਾਂ ਐਗਜ਼ਾਮ ਦੇ ਕੇ ਆ ਗਏ ਸੀ ਤੁਹਾਡਾ, ਮੈਂ ਤੁਸੀਂ ਗਏ ਸੀਗੇ ਪੰਜਾਬ ਪੁਲਿਸ ਦਾ ਦੇਣ, ਉਹਦਾ ਰਿਜ਼ਲਟ ਆਉਣਾ ਸੀਗਾ, ਦੇਖਿਆ ਨਹੀਂ ਤੁਸੀਂ?
ਹੂੰ। ਸ਼ਾਮ ਸ਼ਾਮ ਤਾਂ ਹੋ ਗਈ।
ਸ਼ਾਮ
ਦੇਖੋ, ਮੈਂ ਉਹੀ ਤਾਂ ਗੱਲ ਕਰ ਰਿਹਾ।
ਤੁਸੀਂ ਦੇਖੋ। ਚੱਲ ਸੋਨੀ, ਤੂੰ ਦੇਖ।
ਦੇਖ।
ਚਲੋ ਖੋਲੋ।
ਦੇਖ ਲੈ, ਤੂੰ ਆਪ ਹੀ ਦੇਖ ਲੈ।
ਤੂੰ ਕੀ ਹੁੰਦਾ ਨੀ?
ਜੀਜੂ ਜੀ, ਕੋਈ ਨਾ, ਫੇਰ ਕੀ ਹੋ ਗਿਆ ਮੇਰੇ ਜੀਜੂ ਨੂੰ ਕਹਿਤਾ।
ਆ ਰੋਲ ਨੰਬਰ ਆਹੀ ਸੀ ਨਾ ਤੇਰਾਂ ਵਾਲਾ?
ਹੂੰ।
ਭੱਜ ਕੇ ਤਾਂ ਫੋਨ ਅਸੀਂ ਐਂ ਚੱਕਿਆ ਸੀਗਾ ਜਿਵੇਂ ਹੁਣ ਦੇਖ ਲਾਂਗੇ। ਹਾਂ, ਜੀਜੂ ਨੂੰ ਸਰਪ੍ਰਾਈਜ਼ ਮਿਲ ਜੇ।
ਚੱਲ ਕੋਈ ਗੱਲ ਨਹੀਂ ਰੀਤ।
ਹੈਂ, ਦੇਖਿਆ ਨਹੀਂ?
ਕੀ ਹੋ ਗਿਆ?
ਇਹਦਾ ਰਿਜ਼ਲਟ ਤਾਂ ਅਗਲੀ ਵਾਰ ਨਾ ਥੋੜੀ ਦੋ ਨੰਬਰਾਂ ਦਾ ਫਰਕ ਰਹਿ ਗਿਆ, ਸੱਠ ਦੀ ਮੈਟ ਚੱਕੀ ਆ ਆਇਆ।
ਤਾਂ ਬਹੁਤ ਮਿਹਨਤ ਕੀਤੀ ਸੀ, ਮੈਨੂੰ ਤਾਂ ਲੱਗਦਾ ਮੇਰੇ ਸੱਠ ਤੋਂ ਵੀ ਪਲੱਸ ਹੋਣੇ ਚਾਹੀਦੇ ਆ।
ਦੇਖ, ਇਹ ਤਾਂ ਮਿਹਨਤ ਦੀ ਗੱਲ ਆ, ਮਿਹਨਤ ਕਰਨਾ ਤੇਰਾ ਕੰਮ ਆ। ਤੈਨੂੰ ਪਤਾ ਨਾ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹਾਈ ਹੈਗਾ, ਕੰਪੀਟੀਸ਼ਨ ਬਾਹਲਾ ਜ਼ਿਆਦਾ, ਬੇਰੁਜ਼ਗਾਰੀ ਬਾਹਲੀ ਆ। ਦੇਖ, ਹੁਣ ਪਲੱਸ ਟੂ ਹਰੇਕ ਬੰਦਾ ਕਰੀ ਬੈਠਾ ਹੈਗਾ ਤੇ ਨਾ ਦੁੱਗਣੀ ਆ, ਨੌਕਰੀਆਂ ਘੱਟ ਨੇ ਲੋਕ। ਕਿ ਹਰੇਕ ਹੁਣ ਜਿਹੜੇ ਪੁਰਾਣੇ ਸਟੂਡੈਂਟ ਆ ਲਗਾਤਾਰ ਪੜ੍ਹਦੇ ਆਈ ਜਾਂਦੇ ਹੈਗੇ, ਉਹ ਤਿਆਰੀਆਂ ਫੁੱਲ ਕਰੀ ਬੈਠੇ ਆ, ਜਿੱਥੇ ਜਿੱਥੇ ਮਤਲਬ ਸਹੀ ਸਹੀ ਆਪਣਾ ਪੱਤਾ ਪੈਂਦਾ ਨਹੀਂ।
ਸੋਨੀ, ਆਪਾਂ ਤਾਂ ਦੋਨੇ ਹੀ ਰਹਿ ਗਈਆਂ।
ਕੋਈ ਨਾ ਰੀਤ, ਚੱਲ ਕੋਈ ਨਾ, ਅਗਲੀ ਵਾਰ ਨਾ ਪੂਰੀ ਦੱਬ ਕੇ ਮਿਹਨਤ ਕਰਾਂਗੇ। ਕੋਈ ਨਾ, ਟੈਨਸ਼ਨ ਨਾ ਲੈ।
ਪਰ ਮੈਨੂੰ ਨਾ ਸੱਚੀ ਯਕੀਨ ਨਹੀਂ ਹੋ ਰਿਹਾ ਵੀ ਮੇਰੇ ਨਾਲ ਆਹ ਕੁਛ ਹੋਊਗਾ।
ਤੇ ਚੱਲ ਰੀਤ, ਦਿਲ ਹੌਲਾ ਕਿਉਂ ਕਰਦੀ ਆ?
ਬਸ ਰੀਤ, ਮੂਡ ਨਾ ਆਫ ਕਰ ਤੂੰ।
ਟੈਨਸ਼ਨ ਨਾ ਲੈ, ਆ ਤਿੰਨ ਮਹੀਨੇ ਨੂੰ ਫੇਰ ਹੋਰ ਪੋਸਟ ਆ ਜਾਣੀ ਆ, ਹੋਰ ਕੀ ਤੇ ਸਾਹਮਣੇ ਹੋਰ ਆਊ।
ਇਹ ਤਾਂ ਪ- ਆਉਂਦੀਆਂ ਹੀ ਰਹਿੰਦੀਆਂ ਨੇ।
ਇਹ ਤਾਂ ਨਾਲੇ ਨਾਲੇ ਤੂੰ ਕਹਿੰਦੀ ਤਾਂ ਹੁੰਦੀ ਸੀਗੀ ਮੈਨੂੰ ਵੀ ਜਿਹੜੀਆਂ ਆਹ ਆਹ ਹੁਣ ਵਾਲੀਆਂ ਪੋਸਟਾਂ ਭਰੀਆਂ ਗਈਆਂ, ਇਹ ਦੂਸਰੀਆਂ ਨੇ ਫਾਇਰ ਵਾਲੀਆਂ ਵੀ ਇਹਦੇ ਵਿੱਚ।
ਚਾਹੇ ਕੋਈ ਵੀ ਹੋਵੇ, ਪੋਸਟ ਤਾਂ ਪੋਸਟ ਹੀ ਸੀਗੀ ਨਾ। ਨਾਲੇ ਤੁਹਾਨੂੰ ਪਤਾ ਵੀ ਮੈਂ ਦਿਨ ਰਾਤ ਕਮਲਿਆਂ ਵਾਂਗੂ ਪੜ੍ਹਦੀ ਆ। ਆਹਾ।
ਚੱਲ ਕੋਈ ਨਾ, ਇੰਨਾ ਦਿਲ ਕਿਉਂ ਸਿੱਟਿਆਗਾ?
ਨਾਲੇ ਆਪਾਂ ਤਾਂ ਨਾਲੇ ਆਪਾਂ ਤਾਂ ਰੀਤ ਦੇਖ ਕਿਸੇ ਨੂੰ ਪਤਾ ਵੀ ਨੀ ਲੱਗਣ ਦਿੱਤਾ, ਇਕੱਲੇ ਵੱਡੇ ਬਾਈ ਨੂੰ ਪਤਾ ਹਨਾ। ਤੁਸੀਂ ਲੁੱਕ ਲੁੱਕ ਕੇ ਪੜ੍ਹਦੇ ਰਹੇ ਹੋਗੇ।
ਤੈਨੂੰ ਪਤਾ ਸੋਨੀ, ਮੈਂ ਨਾ ਨੀਚੇ ਬਹਿ ਕੇ ਪੜ੍ਹਦੀ ਹੁੰਦੀ ਸੀ ਵੀ ਜੇ ਨੀਂਦ ਵੀ ਆਊਗੀ ਤਾਂ ਫਰਸ਼ ਤੇ ਪੈਰ ਲੱਗੇ, ਨਾਲ ਦੀ ਨਾਲ ਜਾਗ ਆ ਜੇ। ਪਰ ਫਿਰ ਵੀ।
ਸਹੀ ਗੱਲ ਆ, ਚੱਲ ਕੋਈ ਨਾ, ਪਤਾ ਤਾਂ ਇੱਕ ਦਿਨ ਲੱਗ ਹੀ ਜਾਣਾ। ਉਹ ਜਿਵੇਂ ਕਹਿੰਦੇ ਹੁੰਦੇ ਆ, ਇੱਕ ਪਖਾਣਾ ਪਾਉਂਦੀਆਂ ਹੁੰਦੀਆਂ ਨੇ ਅੱਗੇ, ਚੋਰੀ ਦੇ ਪੁੱਤ ਨਾ ਕਦੇ ਗੱਭਰੂ ਨਹੀਂ ਹੁੰਦੇਗੇ। ਉਹ ਕੰਮ ਆਪਣੇ ਨਾਲ ਹੋ ਗਿਆ। ਚੱਲ।
ਕੁਛ ਨਹੀਂ ਹੁੰਦਾਗਾ। ਨਾਲੇ ਤੂੰ
ਚੱਲ ਕੋਈ ਨਾ ਬਾਈ, ਸਾਡਾ ਕਿਹੜਾ ਰੱਬ ਵਿੱਚ ਹੈ ਹਨਾ। ਅਗਲੀ ਵਾਰ ਜਦੋਂ ਪੂਰੀ ਫੁੱਲ ਤਿਆਰੀ
ਹੁਣ ਪੜ੍ਹਦੀ।
ਹਾਂ ਜੀਜੂ, ਤੁਸੀਂ ਇਹਨਾਂ ਦੀ ਦੱਬ ਕੇ ਪੜ੍ਹਾਈ ਕਰਵਾਓ, ਇਹਨਾਂ ਵੱਲ ਧਿਆਨ ਦਿਓ।
ਲੈ
ਕੋਈ ਨਾ,
ਨਹੀਂ ਸੋਨੀ, ਜੇ ਹੁਣ ਮੈਂ ਦੱਬ ਕੇ ਪੜ੍ਹਾਈ ਨਹੀਂ ਕੀਤੀ ਨਾ, ਤਾਂ ਮੈਨੂੰ ਲੱਗਦਾ ਮੈਂ ਕਦੇ ਵੀ ਨਹੀਂ ਕਰ ਸਕਦੀ।
ਨਾ ਹੌਸਲਾ ਨਾ ਡਿੱਗ, ਕਦੇ ਹੌਸਲਾ ਡਿੱਗਿਆ ਹੀ ਨਹੀਂ ਸੀ। ਨਾਲੇ ਇੱਕ ਗੱਲ ਯਾਦ ਰੱਖ, ਤੇਰੇ ਬਾਪੂ ਨੇ ਤੈਨੂੰ ਕੀ ਕਿਹਾ ਸੀ? ਕਹਿੰਦਾ ਪੁੱਤ ਕਦੇ ਹੌਸਲਾ ਨਹੀਂ ਛੱਡੀਦਾ, ਜਿੰਨੀਆਂ ਮਰਜ਼ੀ।
ਕਰ ਠੀਕ ਆ, ਦੇਖ ਕੋਈ ਗੱਲ ਨਹੀਂ, ਆਪ ਪਤਾ ਪਹਿਲੀ ਵਾਰੀ ਦੇਖਿਆਗਾ ਨਾ ਮਿਲੇ ਨਾ ਮੰਜ਼ਿਲ, ਪਿੱਛੇ ਨਹੀਂ ਹਟੀਦਾ ਹੁੰਦਾ। ਨਾਲੇ ਹਜੇ ਤਾਂ ਤੂੰ ਇੱਕ ਵਾਰੀ ਟਰਾਈ ਕੀਤਾਗਾ, ਹਜੇ ਤਾਂ ਆਪਣੇ ਕੋਲ ਬਹੁਤ ਚਾਂਸ ਪਏ ਨੇ, ਹਜੇ ਕਿਹੜਾ ਤੁਹਾਡੀ ਉਮਰ ਟੱਪਦੀ ਜਾਂਦੀ ਹੈ ਕੋਈ।
ਚਲੋ ਚੰਗਾ, ਕੋਈ ਨਹੀਂ, ਕਰ ਲੂੰਗੀ ਹੋਰ ਤਿਆਰੀ।
ਹਾਂ
ਦੇਖ ਤੈਨੂੰ ਜੀਜੂ ਕਿੰਨਾ ਸਾਥ ਦਿੰਦੇ ਨੇ, ਤੈਨੂੰ ਤਾਂ ਹੌਸਲਾ ਰੱਖਣਾ ਚਾਹੀਦਾ ਗਾ।
ਨਾਲੇ ਬਾਈ ਤੁਸੀਂ ਐਵੇਂ ਹੀ ਦੇਖੋ, ਮੈਂ ਤਾਂ ਇਹਦੀ ਪੜ੍ਹਾਈ ਆਪਦੀ ਪੜ੍ਹਾਈ ਵੀ ਛੱਡ,
ਹਾਂ ਜੀਜੂ ਮੈਨੂੰ ਪਤਾ, ਮੈਨੂੰ ਦੱਸਿਆ ਸੀ ਰੀਤ ਨੇ।
ਮੈਂ ਤਾਂ ਕੰਮ ਤੇ ਲੱਗ ਰਿਹਾ ਗਾ,
ਫਿਰ ਤੇਰੇ ਖਾਤਰੀ ਦਾ ਕੰਮ ਤੇ ਲੱਗਿਆ ਗਾ ਨਾ, ਵੀ ਤੂੰ ਸੌਖੀ ਰਹੇ ਤੇ ਨਾਲੇ ਤੂੰ ਪੜ੍ਹਦੀ ਰਹੇ।
ਸਾਰਾ ਦਿਨ ਉੱਥੇ ਬੈਠਣਾ ਬਹੁਤ ਔਖਾ ਗਾ।
ਸਹੀ ਗੱਲ ਹੈ ਜੀਜੂ, ਚਲੋ ਕੰਮ ਤਾਂ ਆਪਦੇ ਕਰਮ ਨੇ, ਜੇ ਤੁਸੀਂ ਹੁਣ ਕੰਮ ਕਰੋਗੇ ਹਨਾ ਤਾਂ ਹੀ ਰੱਜ ਕੇ ਖਾਓਗੇ ਨਾ।
ਗੱਲ ਤਾਂ ਉਹੀ ਆ।
ਨਾਲੇ ਤੈਨੂੰ ਪਤਾ ਭਾਈ ਕਿੰਨਾ ਵੀ ਹੈ ਚਾਹੇ ਹਨਾ, ਉਹ ਕਿੰਨਾ ਕੁ ਟਾਈਮ ਖਵਾ ਦੇਣਗੇ ਤੁਹਾਨੂੰ, ਇੱਕ ਨਾ ਇੱਕ ਦਿਨ ਤਾਂ ਕਹਿ ਦੇਣਗੇ ਵੀ ਤੁਸੀਂ ਅਲੱਗ ਹੋ ਜਾਓ।
ਹੂੰ ਲੈ ਕਹਿ ਦੇ ਭੂਆ ਕੋਈ ਹਾਂ, ਸਾਨੂੰ ਕਿਹੜਾ ਕੋਈ ਉਹ ਦਿੰਦੇ ਨੇ, ਇਹਦਾ ਵੱਡਾ ਬਾਈ ਜਿਉਂਦਾ ਰਹੇ ਜਿਹੜਾ ਖਰਚਾ ਪੱਠਾ ਮਾੜਾ ਮੋਟਾ ਦੇ ਦਿੰਦਾ ਗਾ। ਨਹੀਂ ਭਾਬੀ, ਭਾਬੀ ਤਾਂ ਐਂ ਕਹਿੰਦੀ ਇਹਨਾਂ ਕਹਿੰਦੀ ਜਾਣ ਇਹਨੂੰ ਭੁੱਖੇ ਮਰਨੇ।
ਫਿਰ ਤਾਂ ਹੀ ਤਾਂ ਕਹਿੰਦੇ ਆ ਭਰਾ ਤਾਂ ਬਈ ਬੇਸ਼ੱਕ ਚੱਲ ਆਪਦਾ ਤੁਹਾਡਾ ਆਪਦਾ ਭਰਾ ਗਾ, ਉਹ ਤਾਂ ਸੋਚ ਲੂਗਾ, ਪਰ ਜਿਹੜੀ ਉਹ ਬਗਾਨੀ ਆ ਉਹ ਥੋੜੀ ਸੋਚੂਗੀ ਤੁਹਾਡੇ ਕੰਨੀ,
ਹੂੰ, ਉਹ ਸੋਚੂ ਕਦੇ ਵੀ ਨਹੀਂ।
ਉਹ ਤਾਂ ਸ਼ਰੀਕ ਹੀ ਸਮਝਦੀ ਹੋਊ ਤੁਹਾਨੂੰ।
ਸਹੀ ਗੱਲ ਆ।
ਦਰਾਣੀਆਂ ਜਠਾਣੀਆਂ ਦੇ ਕਦੇ ਵੀ ਨਹੀਂ ਬਣਦੀ, ਇਹ ਤਾਂ ਕਿਤੇ ਕਿਤੇ ਬਣਦੀ ਹੁੰਦੀ ਆ, ਜਿਹੜੀਆਂ ਦਰਾਣੀਆਂ ਜਠਾਣੀਆਂ ਭੈਣਾਂ ਵਾਂਗੂ ਰਹਿੰਦੇ ਨੇ ਹਰ ਇਹੋ ਜਿਹਾ ਹੁੰਦਾ।
ਚੱਲ ਕੋਈ ਨਾ, ਜੋ ਕਰਦਾ ਰੱਬ ਚੰਗੇ ਲਈ ਕਰਦਾ ਹਨਾ। ਹੋ ਸਕਦਾ ਰੱਬ ਨੇ ਤੂੰ ਵੀ ਚੰਗਾ ਸੋਚ ਰੱਖਿਆ ਹੋਵੇ ਤਾਂ ਆਪਣੇ ਵਾਸਤੇ, ਤਾਂ ਗੱਲ ਹੈ ਨਾ।
ਚੱਲ ਮੇਰੀ ਗੱਲ ਸੁਣ, ਮੇਰੀ ਸਹੇਲੀ ਆ ਨਾ, ਤੇ ਇੰਨਾ ਮਨ ਨਾ ਡੇਗਣਾ ਤੂੰ, ਠੀਕ ਆ? ਹੌਸਲਾ ਰੱਖ, ਅੱਜ ਜੀਜੂ ਵਰਗਾ ਕਿਤੇ ਮਿਲਣਾ ਨਹੀਂ ਤੈਨੂੰ, ਕਿੰਨਾ ਹੌਸਲਾ ਦਿੰਦਾ ਤੈਨੂੰ ਦੇਖ।
ਉਹ ਤਾਂ ਮੈਨੂੰ ਪਤਾ ਸੋਨੀ, ਪਰ ਮੇਰੀਆਂ ਸਾਰੀਆਂ ਆਸਾਂ 'ਤੇ ਪਾਣੀ ਪੈ ਗਿਆ।
ਹਾਂ
ਜੇ ਕਿਤੇ ਦੀਦੀ ਨੂੰ ਪਤਾ ਲੱਗ ਗਿਆ ਵੀ ਇਹ ਪੜ੍ਹਦੀ ਆ, ਬਸ ਹੁਣ ਨਹੀਂ ਉਹਨੇ ਪੜ੍ਹਨ ਦੇਣਾ ਹੈਗਾ।
ਕੋਈ ਨਾ,
ਕਿਉਂ ਨਹੀਂ ਪੜਨ ਦੇਣਾ ਹੈਗਾ? ਉਹ ਤਾਂ ਕਹਿੰਦੇ ਸੀ ਵਿਆਹ ਵੀ ਨਾ ਕਰਵਾਓ, ਉਹ ਤਾਂ ਕਹਿੰਦੇ ਸੀ ਇਸ ਘਰ ਦੇ ਵਿੱਚ ਰਹੋ ਵੀ ਨਾ।
ਲੈ
ਹੁਣ ਸਾਰੀ ਚੱਲੂ ਇੱਥੇ।
ਵਿੱਚ ਥੋੜੀ ਹੈਗੀ, ਤੁਹਾਡੀ ਵੀ ਆਪਦੀ ਲਾਈਫ ਆ ਯਾਰ ਜਿਉਣ ਦੀ, ਸਾਰੀ ਜ਼ਿੰਦਗੀ ਤੁਸੀਂ ਉਹਨਾਂ ਦੇ ਕਹਿਣ ਤੇ ਚੱਲੋਗੇ?
ਠੀਕ ਆ, ਮੈਂ ਤੇਰੇ ਨਾਲ ਭਾਬੀ ਲੜੀ ਸੀਗੀ, ਐਵੇਂ ਨਾ ਬੇਫਾਲਤੂ ਕਿਸੇ ਦੇ ਥੱਲੇ ਲੱਗਣ ਦੀ ਲੋੜ ਨਹੀਂ ਹੈਗੀ। ਜਿਹੜੀ ਗੱਲ ਹੁੰਦੀ ਹੈ ਮੈਨੂੰ ਸਪਸ਼ਟ ਸਿੱਧੀ ਦੱਸ ਦਿਆ ਕਰ।
ਸੋਨੀ, ਹੁਣ ਦੀਦੀ ਹੁਣੀ ਵੱਡੀ ਤੇ ਬਾਈ ਵੀ ਨਾ ਕਰਾਂਗੇ ਤਾਂ ਫਿਰ ਚੰਗੀ।
ਗੱਲ ਸੁਣ, ਇੱਜ਼ਤ ਵੀ ਉੱਥੇ ਕਰੀ ਜਾਂਦੀ ਆ ਜਿੱਥੇ ਕੋਈ ਆਪ ਕਦਰ ਕਰੇ, ਠੀਕ ਹੈ? ਤੂੰ ਇੱਜ਼ਤ ਕਰੀ ਚੱਲ ਤੇ ਉਹ ਤਾਂ ਤੇਰੀ ਇੱਜ਼ਤ ਕਰਦੀ ਨਹੀਂ ਫੇਰ।
ਚੱਲ ਕੋਈ ਨਾ, ਇੱਕ ਦਿਨ ਉਹਨਾਂ ਦੀ ਆਪੇ ਅੱਖਾਂ ਖੁੱਲ੍ਹ ਜਾਣਗੀਆਂ।
ਉਹ ਬਹੁਤ ਜ਼ਿਆਦਾ ਤੇਜ਼ ਆ ਤੇਰੇ ਨਾਲੋਂ, ਤੂੰ ਨਰਮ ਆ।
ਪਰ ਦਿਲ ਦੀ ਨਹੀਂ ਮਾੜੀ ਉਹ, ਉਹ ਬੋਲ ਵਿਗਾੜਾ ਥੋੜੀ ਜੀ ਤੇ ਤੇਥੋਂ ਤੈਨੂੰ ਪਤਾ ਤੂੰ ਚੱਲ ਨਹੀਂ ਹੁੰਦਾ ਤੇਰੇ ਤੋਂ।
ਉਹ ਚੱਲ ਕੋਈ ਨਾ, ਸਾਡੇ ਤਾਂ ਨਾ ਦਿਲ ਸਾਫ਼ ਨੇ ਦੋਨਾਂ ਦੇ, ਸਾਨੂੰ ਕਿਸ ਤੋਂ ਕੋਈ ਚੱਕਰ ਨਹੀਂ ਹੈਗਾ। ਸਾਨੂੰ ਇੰਨਾ ਪਤਾ ਹੈਗਾ ਜੋ ਰੱਬ ਨੇ ਮੱਥੇ ਦੀਆਂ ਲਕੀਰਾਂ ਲਿਖੀਆਂ ਹੋਈਆਂ ਨਾ, ਉਹ ਬੰ ਰੱਬ ਨੂੰ ਮਿਲ ਕੇ ਹੀ ਰਹਿਣੀ ਹੈ।
ਹਾਂ,
ਕੋਈ ਨਹੀਂ ਮਾੜਾ ਕਰ ਦੇਣੀ ਤਾਂ ਰੱਬ ਨੇ ਹੀ ਆ।
ਲੈਣੀ ਆ।
ਚੱਲ ਰਹੀ ਤਾਂ।
ਚੱਲ ਕੋਈ ਗੱਲ ਨਹੀਂ, ਚੰਗੀਆਂ ਨੀਤਾਂ ਨੂੰ ਨਾ ਫਲ ਲੱਗਦੇ ਹੁੰਦੇ ਨੇ, ਠੀਕ ਆ?
ਹਾਂ, ਇਹ ਤਾਂ ਗੱਲ ਹੈ ਬਾਈ।
ਹਾਂ, ਇਹ ਤਾਂ ਹੈਗਾ ਸਨੀ।
ਹਾਂ
ਚੱਲ ਤੂੰ ਵੀ ਕਰ ਲੈ ਆਰਾਮ, ਇੱਥੇ ਹੀ ਪੈ ਜੀ। ਮੈਂ ਰੋਟੀ ਲਿਆ ਦਾਂ ਤੈਨੂੰ?
ਬਸ ਮੈਂ ਉੱਥੇ ਹੀ ਖਾ ਲੂੰਗਾ ਯਾਰ, ਇੱਥੇ ਖਾਣ
ਲੈ ਮੈਂ ਲਿਆ ਦਿੰਨੀ ਆ।
ਨਹੀਂ ਨਹੀਂ, ਤੁਹਾਨੂੰ ਪਤਾ ਨਾ ਆਪੇ ਹੀ ਖਾਊਂਗਾ।
ਆਪੇ ਖਾਉਂਗੇ ਹੁਣ ਤੁਸੀਂ ਪਾ ਕੇ?
ਪਹਿਲਾਂ ਮੈਂ ਕਿਸੇ ਤੋਂ ਮੰਗਾਈ ਹੈ।
ਲੈ ਹੁਣ ਕਾਲਜ ਦੇ ਵਿੱਚ ਤਾਂ ਤੁਸੀਂ ਨਾ ਸਾਰਾ ਦਿਨ ਪੀਜ਼ੇ, ਬਰਗਰ ਇਹੋ ਜਿਹੀਆਂ ਚੀਜ਼ਾਂ ਕੰਟੀਨਾਂ ਦੇ ਵਿੱਚ ਜਾ ਜਾ ਖਾਂਦੇ ਸੀ, ਹੁਣ ਤਾਂ ਘਰ ਦਾ ਖਾਣਾ ਖਾ ਲਿਆ ਕਰੋ।
ਇਹ ਤਾਂ ਲੋਕਾਂ ਨੇ ਨਾ ਪੁੱਠੀਆਂ ਸੋਚਾਂ ਬਣਾ ਰੱਖੀਆਂ ਨੇ ਕਿ ਜਿਹੜੀ ਲਵ ਮੈਰਿਜ ਵਾਲੀਆਂ ਕੁੜੀਆਂ ਹੁੰਦੀਆਂ ਨੇ ਉਹਦੇ ਨਾਲ ਜ਼ਿੰਦਗੀ ਨਹੀਂ ਟੱਪਦੀ ਹੈਗੀ।
ਘਰ ਦਾ ਹੀ ਖਾਣਗੇ।
ਇਹਨਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਉਹ ਤਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਹੈਗੇ ਕਿ ਜੇ ਕਿ ਮਾੜਾ ਜਿਹਾ ਸਿਰ ਦੁਖਦਾ ਹੋਵੇ ਨਾ ਤਾਂ ਵੀ ਪਤਾ ਲੱਗ ਜਾਂਦਾ ਵੀ ਰੁੱਸੀ ਹੋਈ ਹੈ ਕਿ ਸਿਰ ਵੈਸੇ ਦੁਖਦਾ।
ਹਾਂ, ਇਹ ਗੱਲ ਹੈ, ਸਹੀ ਗੱਲ ਹੈ। ਇਹੋ ਜਿਹੇ ਰਿਸ਼ਤੇ ਰਾਸ ਆਉਂਦੇ ਨੇ, ਜਿਨ੍ਹਾਂ ਨੂੰ ਇੱਕ ਦਿਲੋਂ ਸੱਚੇ ਦਿਲੋਂ ਪਿਆਰ ਹੋ ਜਾਂਦਾ ਨਾ, ਉਹ ਕਦੇ ਵੀ ਨਹੀਂ ਛੱਡਦੇ ਇੱਕ ਦੂਜੇ ਨੂੰ, ਜੋ ਮਰਜ਼ੀ ਹੋ ਜੇ।
ਇਹ ਤਾਂ ਗੱਲ ਹੈਗੀ। ਹੂੰ
ਇਹ ਤਾਂ ਹੈਗਾ ਸਨੀ।
ਨਾਲੇ ਜੀਜੂ ਤੇਰਾ ਬਹੁਤ ਕਰਦਾ, ਐਵੇਂ ਨਾ ਫਿਕਰ ਕਰਿਆ ਕਰ।
ਚੱਲ ਤਾਂ ਮੈਂ ਰੋਟੀ ਖਾਣਾ ਠੀਕ ਤੇ ਮੈਂ ਥੋੜਾ ਦੁੱਧ ਲੈ ਲਿਆ।
ਨਾ, ਮੈਂ ਕਿਹੜਾ ਪੀਣੀ ਆ।
ਪੀਣਾ ਨਹੀਂ? ਕੌਫੀ ਬਣਾ ਕੌਫੀ।
ਹਾਏ ਨਾ, ਕੌਫੀ ਤਾਂ ਮੈਂ ਪੀ ਲੈਂਦੀ, ਪਰ ਜੇ ਜਿਵੇਂ ਜੀਜੂ ਵਾਂਗੂ ਤੇਰਾ ਮਾਮਾ ਕਹਦੇ ਨਾ,
ਸਨੀ, ਤੂੰ ਪੀਣੀ ਕਾਫੀ?
ਉਹ ਜਾ ਬਾਈ, ਤੂੰ ਤਾਂ ਨਾ ਹੋਰ ਹੀ, ਤੂੰ ਤਾਂ ਸਾਡੇ ਇੱਥੇ ਕੋਈ ਮੈਰਿਜ ਬਿਊਰੋ ਥੋੜੀ ਖੋਲਿਆ ਹੈਗਾ ਕਿ ਜਿਹੜਾ ਬੰਦਾ ਸਾਡਾ ਛੜਾ ਦੇਖ ਲਿਆ।
ਫਿਰ ਮੈਂ ਜ਼ਰੂਰ ਪੀ ਲਾਂ। ਜੀਜੂ ਐਦਾਂ ਕਿਉਂ ਬੋਲਦੇ ਹੋ? ਦੇਖੀ ਲੈ ਮੈਰਿਜ ਕੀ ਖੁੱਲਿਆ
ਹੋਰ ਕੀ ਆ, ਸਾਡਾ ਮਾਮਾ ਮਿਲ ਆਇਆ, ਤੂੰ ਤੇ ਅੱਖਾਂ ਰੱਖੀ ਬੈਠੀ ਆ। ਮੈਨੂੰ ਨਹੀਂ ਪਸੰਦ ਹੈਗਾ ਜੀ ਯਾਰ। ਨਾਲੇ ਮੇਰਾ ਤੈਨੂੰ ਮਾਮਾ ਮੇਰਾ ਮਾਮਾ ਘਰ ਵਾਲੀ ਉੱਡੀ ਹੋਈ ਆ।
ਹੁਣ ਹੁਣ ਤਾਂ ਹੈ ਨਹੀਂ ਨਾ ਉਹ। ਨਾਲੇ ਜੇ ਤੇ ਮੇਰੀ ਗੱਲ ਆ ਇਹਦੇ ਮਾਮੇ ਦੀ, ਰੀਤ ਦੇ ਮਾਮੇ ਦੀ, ਭਲਾ ਜ਼ਿੰਦਗੀ ਸਾਰੀ ਕਿਵੇਂ ਨਿਕਲੂਗੀ ਜੇ ਦੋ ਜੀ ਮਿਲਦੇ ਹੋਣ?
ਹਾਂ,
ਤੈਨੂੰ ਉਹਦੇ ਵਿੱਚ ਕੀ ਦੁੱਖ ਆ, ਪਹਿਲਾਂ ਮੈਨੂੰ ਐਂ ਦੱਸ।
ਮਾਮੇ ਨੂੰ ਤਾਂ ਨਾ
ਤੈਨੂੰ ਪਿਆਰ ਹੋਇਆ ਨਹੀਂ ਰੀਤ ਨਾਲ?
ਉਹ ਤਾਂ ਉਹ ਗੱਲ ਛੱਡ, ਸਾਡੀ ਤਾਂ ਹੁਣ ਮਾਮਾ ਨਾਲੇ ਜਿਹੜਾ ਜਿਹੜੇ ਦੋ ਮਾਮੇ ਨੂੰ ਤਾਂ ਜੇ ਕਣਕ ਵਿੱਚ ਵੀ ਜੀ ਦੇਖਣ ਮਾਮਾ ਚਲਾ ਕੇ ਮਾਰਦਾ ਕਣਕ ਨੂੰ, ਇੰਨੀ ਨਫ਼ਰਤ ਹੋ ਰਹੀ ਹੈ ਉਹਨੂੰ ਹੁਣ।
ਫਿਰ ਕੀ ਆ?
ਸੱਚੀ ਗੱਲ ਆ, ਮਾਮਾ ਤਾਂ ਹੁਣ ਕੋਈ ਜੇ ਖਾਣ ਨੂੰ ਚੀਜ਼ ਲੈਂਦਾ ਉਹ ਵੀ ਇੱਕ ਲੈਂਦਾ ਗਾ, ਜੋਟਾ ਨਹੀਂ ਲੈਂਦਾ।
ਚੱਲ ਕੋਈ ਚੱਲ ਕੋਈ ਨਾ, ਜਦੋਂ ਮੈਂ ਜੁੜ ਗਈ ਨਾ ਉਹਦੇ ਨਾਲ ਤੇ ਆਪਣੇ ਆਪ ਹੀ ਚੀਜ਼ ਲੈ ਕੇ ਆਇਆ ਕਰੂਗਾ ਡਬਲ ਡਬਲ ਉਹ।
ਆਹ ਆਪੇ ਆਪ ਲੈ ਕੇ ਆਇਆ ਕਰੂ। ਉਹਦਾ ਗੁੱਸਾ ਚੜੀ ਉਹਦਾ ਤਾਂ ਉਹਦਾ ਸੱਚੀ ਗੱਲ ਆ, ਉਹਦਾ ਦਿਮਾਗ ਫੜ ਜਾਊਗਾ ਬੰਦੇ ਦਾ।
ਚੱਲ ਕੋਈ ਨਾ ਜੀਜੂ, ਤੁਸੀਂ ਨਾ ਭਾਨੀ ਮਾਰ ਦਿਓ ਕਿਤੇ, ਹੈਲਪ ਕਰਨ ਦੀ ਬਜਾਏ ਨਾ ਭਾਨੀ ਮਾਰੀ ਜਾਂਦੇ ਹੋ।
ਕਿਹੜੀ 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 ਬਹਾਨੀ ਮਾਰੀ ਕਿਹੜੀ ਨਹੀਂ। ਮੈਂ ਤਾਂ ਤੈਨੂੰ ਕਿਤੇ ਫਰਿੱਜ ਮੈਂ ਕਿਹਾ ਕਿਸ਼ਤਾਂ ਦੇ ਆ, ਉਹ ਫਰਿੱਜ ਨੂੰ ਬੋਲੀ ਜਾਵੇ, ਚੱਪਲਾਂ ਨਾ ਮਾਰੀ ਜਾਵੇ ਉਹਨੂੰ। ਤੂੰ ਵੀ ਨਹੀਂ ਕਿਸ਼ਤਾਂ ਦਸੀਆਂ, ਕਿਸ਼ਤਾਂ ਭਰੀਆਂ ਨੇ ਇਹਦੀਆਂ ਸਿੱਧੀਆਂ।
ਰੀਤ, ਜੀਜੂ ਜਾਓ ਪਲੀਜ਼, ਤੁਸੀਂ ਤਾਂ ਸੱਚੀ ਸਾਰਾ ਇੱਥੇ ਨਾ ਸਾਰੇ ਇਹੋ ਜਿਹੀਆਂ ਗੱਲਾਂ ਕਰਦੇ, ਹੁਣ ਤਾਂ ਵਧੀਆ।
ਦੁੱਖ ਘਟ ਜਾਂਦਾ ਇਹਨੇ। ਅਸੀਂ ਤਾਂ ਜਦੋਂ ਆਏ ਸੀਗੇ ਇੱਥੇ ਇੱਥੇ ਹੀ ਰਹਿਣਾ ਸੀਗਾ, ਕਿਉਂਕਿ ਉਦੋਂ ਤਾਂ ਕਿਆ ਕਰਾਂ ਤਾਂ ਲੱਗਦੀ ਹੈ ਨਾ ਵੀ ਸਾਹਮਣੇ ਬੋਲਦੇ ਆ ਰੀਤ ਦੇ ਹਰ ਕੋਈ, ਦੁੱਖ ਉਦੋਂ ਆਉਂਦਾ ਸੀਗਾ।
ਅੱਛਾ
ਪਰ ਹੁਣ ਜਿੱਦਾਂ ਮਾਮਾ ਆਇਆ ਨਾ, ਹਰੇਕ ਗੱਲ ਸਾਂਭ ਲੈਂਦਾ ਗਾ।
ਅੱਛਾ, ਚਲੋ ਚੰਗੀ ਗੱਲ ਹੈ।
ਹਾਂ,
ਫਿਰ ਹੁਣ ਤੁਸੀਂ ਵੀ ਸਾਂਭ ਲਓ ਗੱਲਾਂ।
ਰੱਬ ਜਾਣੇ ਖਾਰੇ ਮਾਮੇ ਜਾਣੇ ਕੀ ਰੌਲਾ ਗਾ।
ਕਿਸ਼ਤਾਂ ਦੇ ਨਾਲ ਕੀ ਰੌਲਾ ਤੈਨੂੰ ਮੈਂ।
ਚੱਲ ਠੀਕ ਆ ਰੀਤ, ਮੈਂ ਰੋਟੀ ਖਾ ਲਾਂ, ਤੁਸੀਂ ਕਰੋ ਗੱਲ।
ਚਲੋ ਚੰਗਾ, ਜੇ ਕਿਸੇ ਚੀਜ਼ ਦੀ ਲੋੜ ਹੋਈ ਆਵਾਜ਼ ਮਾਰ ਦਿਓ।
ਕੋਈ ਨਾ।
ਮੰਮੀ ਹਰੇਕ ਬਹੁਤ ਚੰਗੇ ਨੇ, ਹਰੇਕ ਚੀਜ਼ ਲੈ ਲੈਂਦੀ, ਜਿੰਨਾ ਵੀ ਸਮਾਨ ਲਈ ਆ ਕਹਿੰਦੀ ਕਿਸ਼ਤਾਂ ਤੇ, ਕਿਸ਼ਤਾਂ ਦੀ ਨਹੀਂ ਸੀ ਵਾਲੇ ਬੰਦੇ ਨਾਲ ਹੀ ਉਹਦੀ।
ਜੀਜੂ ਕਿੰਨੇ ਚੰਗੇ ਨੇ ਹਨਾ? ਬਹੁਤ ਚੰਗੇ ਆ। ਹੂੰ।
ਹੋਰ ਪਹਿਲਾਂ ਤਾਂ ਉਹਦੇ ਨਾਲ ਹੀ ਜਾਣਾ ਸੀ। ਦੂਜੇ ਦਾ ਪਤਾ ਨਹੀਂ ਸੀ।
ਇੰਨਾ ਕੁਛ ਕਿਵੇਂ, ਤਾਂ ਹੀ ਤਾਂ ਮਾਮੇ ਦੇ ਦਿਮਾਗ ਤੇ ਬੋਝ ਪੈ ਰਿਹਾ।
ਹਾਂ, ਉਹਨੂੰ ਕਿਸ਼ਤਾਂ ਵਾਲੀ ਚੀਜ਼ ਹੈ ਕਿਸੇ ਦੇ ਘਰੇ ਵੀ ਉਹ ਕਿਸ਼ਤਾਂ ਵਾਲਾ ਹੀ ਛੱਡ ਗਿਆ, ਪਰ ਉਹਨੂੰ ਕੀ ਪਤਾ ਵੀ ਹਰ ਇੱਕ ਬੰਦਾ ਥੋੜੀ ਐਵੇਂ ਦਾ ਹੁੰਦਾ ਏ।
ਹਾਏ, ਮਾਮਾ ਤਾਂ ਫਾਹੇ ਟੰਗਿਆ ਗਿਆ ਤੇਰਾ।
ਸੋਨੀ ਮੇਰੀ ਗੱਲ ਸੁਣ, ਜੇ ਕੱਲ੍ਹ ਗਲਾ ਨੂੰ ਤੇਰੇ ਨਾਲ ਵਿਆਹ ਵੀ ਹੁੰਦਾ ਵੀ ਹੈ ਮਾਮੇ ਦਾ, ਹੂੰ ਕੋਈ ਚੀਜ਼ ਕਿਸ਼ਤਾਂ ਤੇ ਨਾ ਲੈ ਲਈ, ਤੈਨੂੰ ਮੈਂ ਦੱਸਤਾ।
ਹਾਂ ਹਾਂ, ਚੱਲ ਵਧੀਆ ਹੋ ਗਿਆ ਤੂੰ ਦੱਸਤਾ। ਤੇ ਚੀਜ਼ਾਂ ਜਿਹੜੀਆਂ
ਉਹਨੇ ਤਾਂ ਐਂ ਕਹਿਣਾ ਛੱਡ ਗਿਆ ਜਾਂ ਫਿਰ ਕਿਸ਼ਤਾਂ ਵਾਲੇ ਨਾਲ ਤੇਰੀ ਗੱਲ ਆ। ਹੁਣ ਉਹ ਤਾਂ ਵਿਚਾਰਾ ਵਿੱਚ ਫਿੱਟ ਹੋਈ ਹੋਈ ਹੈ ਗੱਲ।
ਨਾ ਨਾ, ਮੈਨੂੰ ਚੀਜ਼ਾਂ ਨਹੀਂ ਚਾਹੀਦੀਆਂ, ਬਸ ਮੇਰਾ ਮਾਮਾ ਚਾਹੀਦਾ। ਤਾਂ ਸਭ ਕੁਝ ਹੀ ਮਿਲ ਗਿਆ ਮੈਨੂੰ।
ਚੰਗਾ ਨਹੀਂ, ਐਂ ਕਰ ਤੂੰ ਆਰਾਮ ਕਰ ਲੈ ਹੁਣ।
ਹਾਂ ਠੀਕ ਹੈ, ਮੈਂ ਤਾਂ ਪੈਣੀ ਆ ਬਿੰਦ।
ਆਣ ਸਾਰ ਨਾ ਇਹਨਾਂ ਨੇ ਮੇਰਾ ਮੂਡ ਮਾੜਾ ਜਿਹਾ ਸੈੱਟ ਕਰਤਾ, ਨਹੀਂ ਮੈਨੂੰ ਤਾਂ ਐਂ ਸੀਗਾ ਬਸ।
ਰੀਤ, ਤੁਸੀਂ ਰੋਟੀ ਖਾ ਲਈ?
ਹਾਂਜੀ, ਸੌਰੀ, ਮੈਂ ਅੱਜ ਖਾ ਲਈ ਕੱਲੀ ਨੇ।
ਚੱਲ ਕੋਈ ਨਾ, ਮੈਂ ਦੇਖ ਲਿਆ ਸੀਗਾ ਤਾਂਹੀਓ ਪੁੱਛ ਰਿਹਾ।
ਚਲੋ ਚੰਗਾ।
ਠੀਕ ਆ। ਕਿਉਂ ਮਾਮਾ
ਹੋ ਓਹੋ।
ਪੈ ਗਿਆ? ਮੈਂ ਕਿਹਾ
ਹੋਰ ਉਹ ਰੋ ਰੋਟੀ ਖਾ ਕੇ ਉਹ ਚਟਨੀ ਚਿੱਬੜਾਂ ਦੀ ਬਣਾਈ ਸੀ, ਰੋਟੀਆਂ ਮੈਂ ਕਿਹਾ ਖਾ ਵੱਧ ਤੇ ਨਾਲ ਪੀ ਲਏ ਦੋ ਤਿੰਨ ਗਲਾਸ ਲੱਸੀ ਦੇ, ਉਹ ਸੁਸਤੀ ਚੜ ਗਈ, ਫਿਰ ਮੈਂ ਨੀਂਦ ਸੌਂ ਗਿਆ।
ਕੀ ਹੋ ਗਿਆ? ਅੱਛਾ। ਹੂੰ ਹੂੰ ਤੇ ਬਣਾਏ ਵੀ ਪਰੌਠੇ ਹੋਣਗੇ ਨਾਲ।
ਹਾਂ, ਤਿੰਨ ਖੁੰਚੇ ਪਰੌਠੇ ਬਣਾਤੇ ਗੁੜੀਆ ਨੇ।
ਬਸ ਫੇਰ ਤਾਂ ਫੇਰ ਤਾਂ ਤੈਨੂੰ ਹੁੰਜੇ ਹੋਣੀ ਆ ਉਹਦੇ ਨਾਲ।
ਹੋਰ।
ਤੇ ਮਾਮਾ ਮੈਂ ਗੱਲ ਐਂ ਕਰਦਾ ਸੀਗਾ,
ਹਾਂ
ਇੱਕ ਨਾ ਜਿਹੜਾ ਆਪਾਂ ਰੀਤ ਦਾ ਪੇਪਰ ਜਿਹਾ ਭਰਿਆ ਸੀਗਾ ਪੰਜਾਬ ਪੁਲਿਸ ਦਾ, ਉਹ 'ਚ ਯਾਰ ਉਹਦੇ ਦੋ ਨੰਬਰ ਘੱਟ ਗਏ।
ਹਾਂ ਹਾਂ
ਉਹ ਨਾ ਦੁਖੀ ਜਿਹੀ ਹੋਈ ਬੈਠੀ ਆ। ਮੈਂ ਇਹਨੂੰ ਕਿਹਾ ਫੇਰ ਕਿੱਡੀ ਗੱਲ ਆ ਹਨਾ, ਜੇ ਦੋ ਨੰਬਰ ਘੱਟ ਗਏ ਫੇਰ ਕਿਹੜਾ ਮੌਕੇ ਨਹੀਂ ਆਉਣੇ, ਹੋਰ ਬਥੇਰੇ ਮੌਕੇ ਮਿਲਣਗੇ।
ਹਾਂ ਹਾਂ, ਇਹ ਜ਼ਿੰਦਗੀ ਹੈ, ਜਿੰਨੇ ਚਿਰ ਚੱਲੀ ਜਾਊ ਮੌਕੇ ਆਉਂਦੇ ਰਹਿਣਗੇ ਜਾਂਦੇ ਰਹਿਣਗੇ। ਐਂ ਥੋੜ੍ਹੀ ਆ ਜੇ ਕਈ ਵਾਰੀ ਬੰਦਾ ਮਰ ਜਾਂਦਾ ਹੁੰਦਾ ਭੈਣਾ, ਫੇਰ ਫਿਰ ਉਹਦੇ ਵਿੱਚ ਰੋ ਰੋ ਕੇ ਮਰੀ ਜੀ, ਐ ਨਹੀਂ ਹੁੰਦਾ।
ਹੂੰ ਹੂੰ, ਹੋਰ ਗੱਲ ਤਾਂ ਗੱਲ ਤਾਂ ਉਹੀ ਆ।
ਫੇਰ ਕੀ ਹੋ ਗਿਆ, ਨੌਕਰੀਆਂ ਹੋਰ ਬਥੇਰੀਆਂ। ਕਮਲੀ ਕਿੱਥੇ ਹੈ ਕਿੱਥੇ?
ਅੰਦਰ ਹੀ ਬੈਠੀ ਆ।
ਚੱਲ ਕੋਈ ਨਾ, ਸਮਝਾ ਦੂੰ ਉਹਨੂੰ ਮੈਂ।
ਸਮਝਾ ਦੀ ਮਾਮਾ ਮਾੜਾ ਜਿਹਾ ਯਾਰ, ਦੇਖ ਕਿਉਂਕਿ ਹੁਣ ਨੌਕਰੀ ਦੇਖ, ਇਹਦੀ ਨੌਕਰੀ ਕਰਕੇ ਤਾਂ ਮੈਂ ਪੜ੍ਹਾਈ ਛੱਡਤੀ।
ਹਾਂ, ਇਹ ਤਾਂ ਗੱਲ ਸਹੀ ਹੈ ਤੇਰੀ।
ਹੋਰ
ਪਰ ਤੂੰ ਵੀ ਨਹੀਂ ਛੱਡਣੀ, ਪੜ੍ਹੀ ਜਾਂਦਾ ਨਾਲ।
ਚੱਲ ਇੰਨਾ ਕੰਮ ਮਾਮਾ, ਜੇ ਕਿਸੇ ਪੜ੍ਹਾਈ ਦੀ ਮੈਂ ਯੋਗਤਾ ਉਨੀ ਕੁ ਤਾਂ ਹੈਗੀ ਹੈ ਮੇਰੀ, ਜੇ ਮੈਂ ਕੋਈ ਨੌਕਰੀ ਲੈਣੀ ਵੀ ਹੈ ਨਾ, ਉਨੀ ਕੁ ਤਾਂ ਯੋਗਤਾ ਮਤਲਬ ਪੜ੍ਹ ਲਈ ਮੈਂ। ਫਿਰ ਆਇਆ ਨਾ ਗਾਹਾਂ, ਜੇ ਹੁਣ ਆਇਆ ਸੀਗਾ, ਜੇ ਇਹ ਬਾਈ ਵਰਗੇ ਤੋਂ ਭਰਜਾਈ ਵਰਗੇ ਥੋੜ੍ਹਾ ਮੇਰਾ ਸਾਥ ਦਿੰਦੇ ਤਾਂ ਮੈਂ ਅੱਗੇ ਪੜ੍ਹੀ ਜਾਂਦਾ। ਇਹਨਾਂ ਨੇ ਤਾਂ ਇਤਰਾਜ਼ ਹੀ ਵਾਲਾ ਕੀਤਾ ਮਾਮਾ ਵਿਆਹ ਤੇ, ਨਾਲੇ ਤੈਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ।
ਉਹ ਤੇਰੀ ਭਾਬੀ ਕਰਦੀ ਆ, ਤੇਰਾ ਵੀਰਾ ਤੇ ਨਹੀਂ ਕਰਦਾ ਯਾਰ।
ਉਹ ਤਾਂ ਨਹੀਂ ਕਰਦਾ, ਪਰ ਉਹ ਕਰੇ ਕੀ ਹੁਣ, ਉਹ ਮੂਹਰੇ ਹੋ ਜਾਂਦੀ ਆ ਆਪ, ਉਹਨੂੰ ਬੋਲਣ ਹੀ ਨਹੀਂ ਦਿੰਦੀ।
ਹਾਂ, ਤੇਰੀ ਗੱਲ ਠੀਕ ਆ। ਹੁਣ ਕੀਤਾ ਵੀ ਕੀ ਜਾਵੇ।
ਬਸ ਕਰਨਾ ਕੀ ਆ, ਮੈਂ ਕਿਹਾ ਥੋੜ੍ਹਾ ਅਗਲੀ ਵਾਰ ਮਿਹਨਤ ਹੋਰ ਜ਼ਿਆਦਾ ਕਰ ਲਈ ਹਨਾ।
ਹਾਂ, ਚੱਲ ਕੋਈ ਗੱਲ ਨਹੀਂ, ਪੇਪਰ ਤਾਂ ਆਉਂਦੇ ਹੀ ਰਹਿੰਦੇ ਆ, ਰੇਲਵੇ ਚ ਆ ਗਏ, ਹੋਰ ਕਦੇ ਅਗਰੀ ਦਾ ਪੋਸਟ ਆਉਂਦੀ ਆ, ਕਿਹੜੇ ਕਦੇ ਡੇਲੀ ਪੋਸਟ ਨਵੀਂ ਤੋਂ ਨਵੀਂ ਨਿਕਲਦੀ, ਠਾਹ ਦੇ ਠਾਹ।
ਹੂੰ ਉਹੀ ਤਾਂ ਗੱਲ ਆ ਹੁਣ।
ਅਖਬਾਰ 'ਚ ਕਿੰਨੀਆਂ ਮਰਜ਼ੀ ਪੋਸਟਾਂ ਦੇਖੀ ਚੱਲ, ਭਰੀ ਚੱਲੋ ਫਾਰਮ।
ਹਾਂ ਹਾਂ, ਬਾਕੀ ਐ ਮਾਮਾ, ਇਹ ਤਾਂ ਤੈਨੂੰ ਪਤਾ ਚੰਗੀ ਤਰ੍ਹਾਂ, ਉਹ ਹੋਰ ਪੋਸਟਾਂ ਤੇ ਗੌਰ ਘੱਟ ਕਰਦੀ ਆ, ਉਹ ਪੰਜਾਬ ਪੁਲਿਸ ਜ਼ਿਆਦਾ ਮੰਗਦੀ ਆ, ਪੁਲਿਸ 'ਚ ਜ਼ਿਆਦਾ ਉਹਨੂੰ ਭਰਤੀ ਹੋਣ ਦਾ।
ਹੁਣ ਤਾਂ ਸਾਲ ਬਾਅਦ ਭਰਤੀ ਕੱਢ ਦਿੰਦੇ ਆ ਪੁੱਤ ਹੁਣ ਤੇ।
ਸਾਲ ਬਾਅਦ ਕਿੱਥੇ ਮਾਮਾ, ਆ ਤਿੰਨ ਮਹੀਨੇ ਨੂੰ ਫੇਰ ਆ ਜਾਣੀ ਆ, ਇਹ 'ਚ ਕਿੱਡੀ ਗੱਲ ਆ।
ਹਾਂ, ਸਾਲ ਬਾਅਦ ਤੇ ਊਂ ਪੇਪਰ ਹੁੰਦੇ ਨੇ ਨਾ ਕਲਾਸ ਤੇ। ਹਾਂ, ਇਹ ਨੌਕਰੀ ਵਾਲਾ ਕੱਢ।
ਹਾਂ, ਪੇਪਰ ਹੁੰਦੇ ਨੇ।
ਹਾਂ, ਚਲ ਕੋਈ ਗੱਲ ਨਹੀਂ, ਹੁਣ ਕਹ ਹੁਣ ਤਿਆਰੀ ਵੱਧ ਕਰ ਲਈ।
ਹਾਂ। ਨਾ ਨਾ, ਹੁਣ ਤਾਂ ਤਿਆਰੀ ਹੋਊਗਾ, ਹੁਣ ਪੜ੍ਹਦੀ ਤਾਂ ਰਹਿੰਦੀ ਆ ਮਾਮਾ, ਤੈਨੂੰ ਤੇਥੋਂ ਕਿਹੜਾ ਕੋਈ ਲੁਕੋ ਹੈਗਾ।
ਫਿਰ ਐਂ ਕਰ, ਉਹ ਟਿਊਸ਼ਨ ਜਿਹਾ ਲਾਉਂਦੇ ਹੁੰਦੇ ਨਾਲੇ ਇੱਕ ਕਲਾਸਾਂ ਜਿਹੀਆਂ, ਉਹ ਲਵਾ ਦਿਆ ਕਰ।
ਟਿਊਸ਼ਨ ਮਾਮਾ ਕਾਲਜ ਤਾਂ ਜਾਂਦੀ ਆ ਹੁਣ, ਟਿਊਸ਼ਨ ਉਹ ਘੱਟ ਹੈਗਾ, ਬਾਕੀ ਉਹ ਫੋਨ ਤੇ ਪੜ੍ਹਦੀ ਰਹਿੰਦੀ ਆ। ਉਹ ਐ ਐ ਥੋੜ੍ਹੀ ਵੀ ਫੋਨ ਚੱਕ ਕੇ ਉਹ ਉਂਗਲਾਂ ਹੀ ਮਾਰੀ ਜਾਊ, ਨਾ, ਸਿਰਫ ਕੰਮ ਦੀਆਂ ਚੀਜ਼ਾਂ ਹੀ ਦੇਖਦੀ ਆ।
ਠੀਕ ਹੈ, ਪਰ ਪੜ੍ਹਨਾ ਜ਼ਰੂਰੀ ਆ।
ਹਾਂ,
ਨਹੀਂ ਮੈਂ ਕਲਾਸਾਂ ਵੀ ਲੱਗਦੀਆਂ ਹੁੰਦੀਆਂ ਨਾ।
ਉਹ ਤਾਂ ਠੀਕ ਆ ਮਾਮਾ, ਕਲਾਸਾਂ ਤਾਂ ਲੱਗਦੀਆਂ ਨੇ। ਤੇ
ਕਾਲਜ ਦੀ ਪੜ੍ਹਾਈ ਹੋਰ ਹੁੰਦੀ ਆ, ਉਹ ਕਲਾਸਾਂ ਦੀ ਕਹਿੰਦੇ ਹੋਰ ਹੁੰਦੀ ਆ।
ਇੱਕ ਉਹ ਸੀ ਮਾਮਾ ਗੱਲ ਮੈਂ ਕਰਦਾ ਸੀਗਾ, ਦੇਖੋ ਆਹ ਜਿਹੜੀ ਅੱਜ ਕੁੜੀ ਰੱਖ ਰੱਖੀ ਰੀਤ ਦੀ ਸਹੇਲੀ, ਇਹ ਕਿਵੇਂ ਹੋਰ ਹੀ ਬੋਲਦੀ ਸੀ ਕਿ ਚੌੜ ਕਰਦੀ ਆ।
ਹਾਂ ਹਾਂ, ਇਹ ਤਾਂ ਮੈਨੂੰ ਇਹਦਾ ਸਕਰੂ ਢਿੱਲਾ ਲੱਗਦਾ।
ਮੈਨੂੰ ਤਾਂ ਆਪ ਲੱਗੀ ਗੱਲ ਗੜਬੜ ਜੀ।
ਹੋਰ ਇਹ ਜਿਹੀਆਂ ਗੱਲਾਂ ਕਰਨ ਵਾਲੀਆਂ? ਮੈਂ ਜੇ ਵਿਆਹ ਭਰਿਆ ਪੁੱਤ, ਦੇਖ ਲੈ ਹੈਂ, ਮੇਰਾ ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ ਹੈ, ਮੈਂ ਵਿਆਹ ਕਿੱਥੇ ਕਰੂੰਗਾ?
ਗੱਲ ਤਾਂ ਉਹੀ ਹੈ, ਗੱਲ ਤਾਂ ਉਹੀ।
ਐ ਉਹ ਮੈਂਟਲ ਹੋਈ ਪਈ ਐ।
ਚੱਲ ਕੋਈ ਨਾ ਮਾਮਾ, ਜਵਾਕੜੀ ਸਮਝ ਲੈ, ਚੱਲ ਜੇ ਚੌੜ ਕਰ ਲੈਂਦੀ ਆ ਹਨਾ, ਹੱਸ ਲੈਂਦੀ।
ਉਹ ਚੱਲ ਆਪਾਂ ਤੇ ਗੁੱਸਾ ਨਹੀਂ ਮੰਨਦੇ, ਆਪਾਂ ਤਾਂ ਚੱਲ ਇੰਨਾ ਨਾ ਇਹਦਾ ਟਾਈਮ ਪਾਸ ਹੋਈ ਜਾਂਦਾ। ਚੱਲ ਹਾਂ, ਹਾਸੇ ਮਜ਼ਾਕ ਕਰਕੇ ਹੈਂ।
ਹਾਂ ਹੋਰ ਕੀ ਆ, ਬਾਕੀ ਜੇ ਲੋਟ ਆ ਗਿਆ ਤਾਂ ਠੀਕ ਆ। ਚੱਲ ਮਾਮਾ ਮੈਂ ਰੋਟੀ ਖਾਣਾ।
ਹਾਂ, ਖਾ ਲਾ ਰੋਟੀ ਖਾ ਲਾ, ਔਰ ਮੈਂ ਦਸ ਮਿੰਟ ਆਰਾਮ ਕਰ ਲਵਾਂ। ਆਏ ਭਾਵੇਂ ਸੁਸਤੀ ਬੜੀ ਚੜ ਗਈ ਨਹੀਂ ਆਏ।
ਕੀ ਕਰੀ ਜਾਂਦੀ ਆ ਰੀਤ?
ਕੁਛ ਨਹੀਂ ਕਰਨੀ, ਬਸ ਕੱਪੜੇ ਸੁੱਕਣੇ ਪਾਉਂਦੀ ਸੀ। ਆ ਤਾਰ ਜੀ ਟੁੱਟ ਕੇ ਡਿੱਗ ਗਈ, ਪਤਾ ਨਹੀਂ ਕੀ ਹੋ ਗਿਆ।
ਸਹੀ ਗੱਲ ਆ, ਉਹ ਤਾਰ ਤੇ ਵਧੀਆ ਸੀ, ਨਾਲੇ ਹਵਾ ਲੱਗਦੀ ਆ ਤਾਰ ਤੇ, ਛੇਤੀ ਸੁੱਕ ਜਾਂਦੇ ਨੇ ਕੱਪੜੇ।
ਪਤਾ ਨਹੀਂ ਕੀ ਲੱਗ ਗਿਆ ਹੈ ਪੀੜਾ ਜਿਹਾ ਦਾਗ ਤੇ ਹਲਦੀ ਜੀ ਦਾ।
ਸਬਜ਼ੀ ਡੁੱਲ ਗਈ ਉਹ ਜੀਜੂ ਤੋਂ।
ਮੇਰੀ ਆ।
ਕੋਈ ਨਾ, ਫਿਰ ਸਬਜ਼ੀ ਤੋਂ ਉਹ ਤੋਂ ਵੀ ਡੁੱਲ ਸਕਦੀ ਆ, ਇਕੱਠੇ ਰੋਟੀ ਖਾਂਦੇ ਆ ਤੁਸੀਂ।
ਲੈ, ਉਹਦੀ ਰੋਟੀ ਮੇਰੇ ਕੀ ਨਹੀਂ ਕੀ ਕਰਨਾ ਗੀ।
ਆ ਸੁੱਕੇ ਪਏ ਨੇ।
ਹੂੰ, ਤੈਂ ਕਰਨ ਵਾਲੇ ਆ।
ਚੱਲ ਕੋਈ ਨਾ, ਇਹ ਤਾਂ ਆਪਾਂ ਅੰਦਰ ਲਿਜਾ ਕੇ ਤੈਅ ਕਰ ਦਾਂਗੇ। ਬਹਿ ਜਾ, ਕੋਈ ਗੱਲ ਕਰ ਲਾ।
ਹਾਂ ਬੋਲ, ਕੀ ਗੱਲ ਕਰਾਂ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਗੱਲ ਕਰਾਂ।
ਸੋਨੀ, ਸਹੀ ਪੁੱਛੇ ਨਾ, ਮੈਨੂੰ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ।
ਮੈਨੂੰ ਕਿਹੜਾ ਚੰਗਾ ਲੱਗਦਾ, ਇੱਕ ਆ ਤੈਨੂੰ ਦੁਖੀ ਦੇਖ ਕੇ ਨਾ ਸੱਚੀ ਮੇਰਾ ਆਪਦਾ ਵੀ ਮਨ ਦੁਖੀ ਹੋ ਜਾਂਦਾ ਗਾ।
ਕਿਉਂ, ਤੇਰਾ ਕਿਉਂ?
ਪਤਾ ਨਹੀਂ ਕਿਉਂ, ਆ ਤੇਰੀ ਇਹਦੇ ਨਾਲ ਘੱਟ ਬਣਦੀ ਆ ਨਾ, ਤੇਰੀ ਜਠਾਣੀ ਨਾਲ, ਤਾਂ ਕਰਕੇ।
ਚੱਲ ਕੋਈ ਨਾ ਅਮਨ, ਘੱਟ ਬਣਨ ਵਾਲੀ ਕਿਹੜੀ ਗੱਲ ਆ, ਆਪੇ ਹੋ ਜੂ ਸਾਰਾ ਕੁਝ ਸਹੀ ਹੌਲੀ ਹੌਲੀ। ਹੂੰ।
ਇੱਕ ਤਾਂ ਰੀਤ ਮੇਰਾ ਦਿਮਾਗ ਤਾਂ ਵੀ ਖਰਾਬ ਹੋਇਆ ਪਿਆ, ਆਹ ਆਪਾਂ ਪੇਪਰਾਂ 'ਚ ਰਹਿ ਗਈਆਂ। ਇੰਨਾ ਵਧੀਆ ਸੋਹਣਾ ਪੇਪਰ ਕਰਕੇ ਆਈਆਂ ਸੀ ਤੇ ਜਦੋਂ ਰਿਜ਼ਲਟ ਦੇਖਿਆ ਨਾ, ਸਾਰਾ ਦਿਮਾਗ ਹੀ ਖਰਾਬ ਹੋ ਗਿਆ।
ਸਹੀ ਗੱਲ ਆ, ਮੇਰਾ ਤਾਂ ਆਪ ਦਿਮਾਗ ਨਾ ਫਟਣ ਵਾਲਾ ਹੋਇਆ ਪਿਆ, ਬਸ ਇੱਕ ਫੇਰੀ ਜਾਨੀ ਆ ਵੀ ਸਰਦਾ ਨਹੀਂ ਹੈਗਾ। ਪਰ
ਕਿੰਨੇ ਸੁਪਨੇ ਸਜਾਏ ਸੀ ਹਨਾ ਆਪਾਂ ਦਿਲ ਦੇ ਵਿੱਚ ਵੀ ਜੇ ਕਿਤੇ ਆਪਣਾ ਪੋਸਟ ਨਿਕਲੇ ਹੀ ਨਾ ਆਪਣੀ, ਇਹ ਆਪਾਂ ਪਾਸ ਹੋ ਗਈਆਂ ਇਹਦੇ ਚੋਂ, ਤੇ ਪਤਾ ਨਹੀਂ ਹੁਣ ਨੂੰ ਕਿੱਥੇ ਹੁੰਦੇ ਆ, ਕਿੰਨੀ ਖੁਸ਼ੀ ਹੋਈ ਹੁੰਦੀ ਹੈ ਹਨਾ ਹੁਣ ਆਪਾਂ ਨੂੰ, ਤੇ ਕਿੱਥੇ ਹੁਣ ਚੁੱਪ ਕਰਕੇ ਬਹਿ ਗਈਆਂ ਦੇਖ ਕੇ ਰਿਜ਼ਲਟ।
ਸਹੀ ਗੱਲ ਆ, ਫਿਰ ਤਾਂ ਨਾ ਜਿਵੇਂ ਹੌਸਲਾ ਹੀ ਟੁੱਟ ਗਿਆ।
ਸੱਚੀ ਜਮੇ ਹੌਸਲਾ ਟੁੱਟਿਆ ਪਿਆ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੈਗਾ।
ਚੱਲ ਕੋਈ ਨਾ, ਆ ਜਾ ਅੰਦਰ ਬੈਠਦੇ ਆ, ਟੈਨਸ਼ਨ ਨਾਲ ਕੋਈ ਹੱਲ ਵੀ ਤਾਂ ਹੈ ਨਹੀਂ ਨਾ।
ਉਹ ਤੇਰਾ ਮਾਮਾ ਵੀ ਪਤਾ ਨਹੀਂ ਕਿੱਧਰ ਭੱਗ ਗਿਆ, ਪਤਾ ਨਹੀਂ ਸੁੱਤਾ ਪਿਆ ਮੈਨੂੰ ਲੱਗਦਾ।
ਨਾਲੇ ਤੂੰ ਤੇਰੇ ਜੀਜੂ ਨੂੰ ਨਾ ਦੱਸੀ ਵੀ ਰੀਤ ਟੈਨਸ਼ਨ ਲੈਂਦੀ ਆ, ਉਹ ਵੀ ਫਿਰ ਵਾਧੂ ਦੀ ਲੈਣਗੇ ਟੈਨਸ਼ਨ।
ਕੀ? ਚਲੋ ਕੋਈ ਨਾ, ਮੈਂ ਤਾਂ ਨਾ ਦੱਸੂਗੀ, ਪਰ ਤੇਰੀ ਸ਼ਕਲ ਤੋਂ ਉਹਨੂੰ ਆਪ ਹੀ ਪਤਾ ਲੱਗ ਜੂਗਾ ਵੀ ਟੈਨਸ਼ਨ ਚ ਆ ਤੂੰ।
ਚੱਲ ਮੈਂ ਤਾਂ ਸਾਂਭ ਲੂੰਗੀ। ਆ ਜਾ ਸੋਨੀ, ਅੰਦਰ ਚੱਲਦੇ ਆ।
ਚੱਲ।